ਕਰਨੈਲ ਸਿੰਘ ਜੀ, ਸ਼ੁਰੂਆਤ ਅਕਸਰ ਆਪਾਂ ਵੈਦਰ ਤੋਂ ਕਰਦੇ ਹੁੰਦੇ ਆ ਤੇ ਪੰਜਾਬ ਦੇ ਵਿੱਚ ਤਾਂ ਠੰਡ ਬਹੁਤ ਜ਼ਿਆਦਾ ਸ਼ੁਰੂ ਹੋ ਗਈ ਹੈ, ਅੱਤ ਦਾ ਕੋਹਰਾ ਪੈ ਰਿਹਾ ਹੈ, ਧੁੰਦਾਂ ਬਹੁਤ ਜ਼ਿਆਦਾ ਨੇ। ਆਸਟ੍ਰੇਲੀਆ ਦੇ ਵੈਦਰ ਦਾ ਦੱਸੋ ਕੀ ਹਾਲ ਹੈ?
ਵੀ ਇੱਥੇ ਉਲਟ ਆ ਜੀ ਸਾਰੇ, ਤੁਹਾਡੇ ਨਾਲ ਠੰਡ ਤੇ ਇੱਧਰ ਗਰਮੀ ਤੇ ਬਾਹਰ ਨਾਲ ਮੀਂਹ ਆ ਜਾਂਦਾ। ਹਾਂ, ਨਿਊ ਸਾਊਥ ਵੇਲ ਦੇ ਵਾਸੀਆਂ ਲਈ ਇਹ ਜ਼ਰੂਰੀ ਸੂਚਨਾ ਵੀ ਛਤਰੀਆਂ ਆਪਣੀਆਂ ਕੋਲ ਰੱਖਿਓ, ਪਰ ਐਵਰੀ ਡੇ ਮੀਂਹ ਪੈਣ ਦੀ ਸੰਭਾਵਨਾ ਹੈ।
ਤਾਂ ਵੱਖੋ ਵੱਖਰੇ ਗੁਰੂ ਘਰਾਂ ਦੇ ਵਿੱਚ ਵੱਖੋ ਵੱਖਰੇ ਸਮਾਗਮ ਕਰਵਾਏ ਜਾ ਰਹੇ ਨੇ। ਸੋ ਦਰਸ਼ਕਾਂ ਨੂੰ ਜ਼ਰੂਰ ਜਾਣਕਾਰੀ ਦਿਓ ਕਿ ਕਦੋਂ ਕਦੋਂ ਇਹ ਸਮਾਗਮ ਹੋ ਰਹੇ ਨੇ ਤੇ ਕਿੰਨਾ ਕਿੰਨਾ ਦੇ ਵਿੱਚ ਦਰਸ਼ਕ ਹੁੰਮ ਹੁਮਾ ਕੇ ਪਹੁੰਚਣ।
ਤੇ ਸਾਰੀ ਦੁਨੀਆ ਦੇ ਉੱਤੇ ਮਾਣ ਨਾਲ ਇਹ ਪ੍ਰਕਾਸ਼ ਦਿਵਸ ਮਨਾਏ ਜਾਣੇ ਸ਼ੁਰੂ ਹੋ ਗਏ। ਲਾਸਟ ਫਰਾਈਡੇ ਤੋਂ ਸਿਡਨੀ ਦੇ ਸੰਗਤਾਂ ਨੇ ਰਲ ਕੇ ਗੁਰਦੁਆਰਾ ਬਾਬਾ ਦੀਪ ਸਿੰਘ ਦੇ ਵੱਲੋਂ ਇੱਕ ਅਰੇਂਜ ਕੀਤਾ ਗਿਆ ਬਹੁਤ ਵਧੀਆ ਨਗਰ ਕੀਰਤਨ।
ਅਹਿਮ ਖਬਰ ਹੈ ਉਹ ਇਹ ਹੈ ਕਿ ਗੁਰੂ ਨਾਨਕ ਪੰਜਾਬੀ ਸਕੂਲ ਸਿਡਨੀ ਵੱਲੋਂ ਬੱਚਿਆਂ ਦੇ ਮਾਪਿਆਂ ਨੂੰ ਅਪੀਲ ਕੀਤੀ ਗਈ ਹੈ ਕਿ ਐਡਮਿਸ਼ਨਸ ਓਪਨ ਹੋ ਚੁੱਕੀਆਂ ਨੇ, ਕਿਰਪਾ ਕਰਕੇ ਤੁਸੀਂ ਆਪਣੇ ਬੱਚਿਆਂ ਦੀਆਂ ਐਡਮਿਸ਼ਨਸ ਜ਼ਰੂਰ ਕਰਾਓ। ਇਸ ਬਾਰੇ ਹੋਰ ਜ਼ਿਆਦਾ ਜਾਣਕਾਰੀ ਦੇਣਗੇ ਕਰਨੈਲ ਸਿੰਘ ਜੀ। ਕਰਨੈਲ ਸਿੰਘ ਜੀ, ਜ਼ਰੂਰ ਰਾਬਤਾ ਬਣਾਓ।
ਵੀ ਗੁਰਦੁਆਰਾ ਗਲੈਨਵੁੱਡ ਵੱਲੋਂ ਗੁਰੂ ਨਾਨਕ ਪੰਜਾਬੀ ਸਕੂਲ ਚਲਾਇਆ ਜਾਂਦਾ, ਜਿਹਦੇ ਵਿੱਚ ਕਿ 800 ਤੋਂ ਲੈ ਕੇ 1000 ਤੱਕ ਬੱਚਾ ਹੋ ਜਾਂਦਾ, ਕਾਫੀ ਗਰੁੱਪਸ ਵੀ ਹੋ ਜਾਂਦੇ ਆ, ਪਰ ਉਹਦੀ ਹੁਣ ਜਿਹੜੀ ਰਜਿਸਟ੍ਰੇਸ਼ਨ ਆ ਉਹ ਚੱਲ ਰਹੀ ਆ।
ਹੁਣ ਪਿਛਲੇ ਕਈ ਮਹੀਨਿਆਂ ਤੋਂ ਜੋ ਲਗਾਤਾਰ ਖਬਰਾਂ ਆ ਰਹੀਆਂ ਨੇ, ਖਾਸ ਕਰਕੇ ਜੇ ਕੈਨੇਡਾ ਦੀ ਗੱਲ ਕੀਤੀ ਜਾਵੇ, ਕਿਉਂਕਿ ਸਭ ਨੂੰ ਇਹ ਲੱਗਦਾ ਵੀ ਕੈਨੇਡਾ ਦੇ ਵਿੱਚ ਪੀਆਰ ਛੇਤੀ ਮਿਲ ਜਾਂਦੀ ਹੈ, ਇਸ ਲਈ ਸਭ ਦਾ ਝੁਕਾਅ ਜ਼ਿਆਦਾਤਰ ਕੈਨੇਡਾ ਵੱਲ ਹੀ ਹੁੰਦਾ ਹੈ। ਪਰ ਉੱਥੋਂ ਜਿਸ ਹਿਸਾਬ ਦੀਆਂ ਮੌਤਾਂ ਦਾ ਸਿਲਸਿਲਾ ਚੱਲ ਰਿਹਾ ਹੈ ਕਿ ਹਰ ਹਫ਼ਤੇ ਕਿਸੇ ਨਾ ਕਿਸੇ ਨੌਜਵਾਨ ਦੀ ਮੌਤ ਹੋ ਰਹੀ ਹੈ, ਤਾਂ ਮੈਂ ਆਸਟ੍ਰੇਲੀਆ ਦੀ ਗੱਲ ਵੀ ਕਰਾਂ ਤਾਂ ਉੱਥੇ ਵੀ ਕਈ ਹਾਦਸੇ ਇਦਾਂ ਦੇ ਹੋ ਰਹੇ ਨੇ ਜਿੱਥੇ ਨੌਜਵਾਨ ਮੁੰਡੇ ਕੁੜੀਆਂ ਦੀਆਂ ਮੌਤਾਂ ਹੋ ਰਹੀਆਂ ਨੇ। ਪੰਜਾਬ ਵੱਲ ਬਹੁਤ ਸਾਰੀਆਂ ਲਾਸ਼ਾਂ ਵਾਪਸ ਆ ਰਹੀਆਂ ਨੇ, ਦਿਲ ਨੂੰ ਝੰਜੋੜ ਦੇਣ ਵਾਲੀਆਂ ਇੱਕ ਖਬਰਾਂ ਨੇ। ਇਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਸੋ ਬੇਨਤੀ ਉਹੀ ਆ ਜਾਂਦੀ ਆ ਵੀ ਜਦੋਂ ਉਹਨਾਂ ਨੂੰ ਰੁਜ਼ਗਾਰ ਜਾਂ ਉਹ ਚਿੱਟ ਕਰ ਰਹੀਆਂ ਜਾਂ ਈਜ਼ੀ ਜੌਬਸ ਨਹੀਂ ਮਿਲਦੀਆਂ, ਜਾਂ ਕਿ ਟਾਇਲਟਾਂ ਸਾਫ਼ ਕਰਨੀਆਂ ਜਾਂ ਕਲੀਨਿੰਗ ਦੀਆਂ ਜੌਬਸ ਹੁੰਦੀਆਂ ਜਾਂ ਧੁੱਪੇ ਰਹਿਣਾ, ਡ੍ਰੀਮ ਜਿਹੜੇ ਲਏ ਆ ਇਹਨਾਂ ਨੇ ਬੜੇ ਰੰਗਲੇ ਬਹੁਤ ਸਵਰਗਾਂ ਦੇ, ਉਹ ਗੱਲਾਂ ਨਹੀਂ ਹੈਗੀਆਂ ਇੱਥੇ ਬਿਲਕੁਲ। ਮਿਹਨਤ ਕਿਰਤ ਕਰਨੀ ਬਹੁਤ ਪੈਂਦੀ ਆ।
ਸਤਿ ਸ਼੍ਰੀ ਅਕਾਲ ਜੀ, ਮੈਂ ਨਵਦੀਪ ਧਾਲੀਵਾਲ, ਤੁਸੀਂ ਵੇਖ ਰਹੇ ਹੋ ਸਾਡਾ ਖਾਸ ਪ੍ਰੋਗਰਾਮ ਆਸਟ੍ਰੇਲੀਆ ਡਾਇਰੀ। ਇਹ ਪ੍ਰੋਗਰਾਮ ਹੈ ਜਿਸ ਵਿੱਚ ਆਪਾਂ ਗੱਲਬਾਤ ਕਰਦੇ ਹਾਂ ਵੱਖੋ ਵੱਖਰੇ ਵਿਸ਼ਿਆਂ ਤੇ, ਗੱਲਬਾਤ ਹੁੰਦੀ ਹੈ ਪੰਜਾਬ ਦੀ, ਗੱਲਬਾਤ ਹੁੰਦੀ ਹੈ ਭਾਰਤ ਦੀ ਤੇ ਗੱਲ ਹੁੰਦੀ ਹੈ ਸੱਤ ਸਮੁੰਦਰ ਪਾਰ ਆਸਟ੍ਰੇਲੀਆ ਦੀ ਕਿ ਆਖਿਰਕਾਰ ਆਸਟ੍ਰੇਲੀਆ ਦੇ ਵਿੱਚ ਕੀ ਕੁਛ ਚੱਲ ਰਿਹਾ ਹੈ ਖਾਸ, ਤੇ ਨਾਲ ਨਾਲ ਪੰਜਾਬ ਤੇ ਭਾਰਤ ਦੇ ਵਿੱਚ ਜੋ ਖਾਸ ਚੱਲ ਰਿਹਾ ਉਸ ਤੇ ਸੱਤ ਸਮੁੰਦਰ ਪਾਰ ਆਸਟ੍ਰੇਲੀਆ ਬੈਠੇ ਪੰਜਾਬੀ ਸਾਡੇ ਕੀ ਸੋਚਦੇ ਨੇ, ਕੀ ਵਿਚਾਰ ਰੱਖਦੇ ਨੇ। ਸਾਰੀਆਂ ਹੀ ਗੱਲਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਸਾਡੇ ਨਾਲ ਆਸਟ੍ਰੇਲੀਆ ਤੋਂ ਜੁੜਦੇ ਨੇ ਕਰਨੈਲ ਸਿੰਘ ਜੀ, ਅਸੀਂ ਉਹਨਾਂ ਦਾ ਸਵਾਗਤ ਕਰਾਂਗੇ। ਸਤਿ ਸ਼੍ਰੀ ਅਕਾਲ ਕਰਨੈਲ ਸਿੰਘ ਜੀ, ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ ਸਾਰਿਆਂ ਨੂੰ।
ਜੀ ਕਰਨੈਲ ਸਿੰਘ ਜੀ, ਸ਼ੁਰੂਆਤ ਅਕਸਰ ਆਪਾਂ ਵੈਦਰ ਤੋਂ ਕਰਦੇ ਹੁੰਦੇ ਹਾਂ ਤੇ ਪੰਜਾਬ ਦੀ ਮੈਂ ਹਰ ਹਫਤੇ ਰਿਪੋਰਟ ਦਿੰਦੀ ਰਹਿੰਦੀ ਹਾਂ ਕਿ ਪੰਜਾਬ ਦੇ ਵਿੱਚ ਤਾਂ ਠੰਡ ਬਹੁਤ ਜ਼ਿਆਦਾ ਸ਼ੁਰੂ ਹੋ ਗਈ ਹੈ, ਅੱਤ ਦਾ ਕੋਹਰਾ ਪੈ ਰਿਹਾ ਹੈ, ਧੁੰਦਾਂ ਬਹੁਤ ਜ਼ਿਆਦਾ ਨੇ ਤੇ ਸਾਰਿਆਂ ਨੂੰ ਬੇਨਤੀ ਹੈ, ਪੰਜਾਬ ਵਾਲਿਆਂ ਨੂੰ, ਭਾਰਤ ਵਾਲਿਆਂ ਨੂੰ, ਕਿ ਕਿਰਪਾ ਕਰਕੇ ਠੰਡ ਤੋਂ ਬਚਿਆ ਜਾਵੇ। ਜੇਕਰ ਜ਼ਰੂਰਤ ਜ਼ਿਆਦਾ ਨਾ ਹੋਵੇ ਤਾਂ ਘਰਾਂ ਤੋਂ ਬਾਹਰ ਨਾ ਨਿਕਲਿਆ ਜਾਵੇ। ਖਾਸ ਕਰਕੇ ਅਰਲੀ ਮਾਰਨਿੰਗ ਤੇ ਰਾਤ ਦੇ ਸਮੇਂ ਤਾਂ ਧੁੰਦ ਜ਼ਿਆਦਾ ਹੀ ਪੈਣੀ ਸ਼ੁਰੂ ਹੋ ਜਾਂਦੀ ਹੈ। ਡਰਾਈਵਿੰਗ ਕਰਦੇ ਸਮੇਂ ਖਾਸ ਧਿਆਨ ਰੱਖਣਾ ਤੁਸੀਂ ਆਪਣਾ, ਕਿਉਂਕਿ ਤੁਹਾਡੀਆਂ ਜਾਨਾਂ ਬਹੁਤ ਜ਼ਿਆਦਾ ਕੀਮਤੀ ਨੇ। ਸਾਡੇ ਦਰਸ਼ਕਾਂ ਦੇ ਨਾਲ ਸਾਨੂੰ ਬੇਹੱਦ ਪਿਆਰ ਹੈ, ਇਸ ਲਈ ਬੇਨਤੀ ਕਰਦੇ ਰਹਿੰਦੇ ਹੁੰਦੇ ਹਾਂ ਕਿ ਕਿਰਪਾ ਕਰਕੇ ਪਲੀਜ਼ ਆਪਣੇ ਆਪ ਨੂੰ ਬਚਾ ਕੇ ਰੱਖਿਆ ਜਾਵੇ। ਤੇ ਹੁਣ ਤੁਸੀਂ ਆਸਟ੍ਰੇਲੀਆ ਦੇ ਵੈਦਰ ਦਾ ਦੱਸੋ, ਕੀ ਹਾਲ ਹੈ?
ਹਾਂਜੀ, ਬਿਊਰੋ ਆਫ ਮੈਟਰੋਲੋਜੀ ਆਸਟ੍ਰੇਲੀਆ ਵੱਲੋਂ ਤਾਂ ਇਹੀ ਆ ਵੀ ਦਸੰਬਰ ਦੇ ਵਿੱਚ ਕਾਫੀ 3-4 ਸਾਲਾਂ ਬਾਅਦ ਕਾਫੀ ਹੌਟ ਰਿਹਾ, ਪਰ ਉਹਦੇ ਨਾਲ ਨਾਲ ਇਦਾਂ ਹੁੰਦੀ ਰਹੀ ਆ ਵੀ ਕੁਛ ਇੱਕ ਦੇ ਵਿੱਚ ਆਪਾਂ ਦੇਖਦੇ ਆ, ਤੁਸੀਂ ਦੇਖਿਆ ਹੋਣਾ ਕਿਊਂਜ਼ਲੈਂਡ ਦੇ ਵਿੱਚ ਵੀ ਤੇ ਫਾਰ ਇੱਧਰ ਨਿਊ ਸਾਊਥ ਵੇਲ ਦੇ ਏਰੀਆ ਦੇ ਵਿੱਚ ਵੀ ਤੇ ਖਾਸ ਕਰਕੇ ਮੈਲਬੌਰਨ ਦੇ ਏਰੀਆ ਵਿੱਚ ਇਦਾਂ ਦਾ ਥੰਡਰਸਟਾਰਮ ਆਉਂਦੇ ਰਹੇ ਵੀ ਜਾਨਲੇਵਾ ਆਪਾਂ ਉਹਨੂੰ ਕਹਿ ਸਕਦੇ ਹਾਂ। ਵੀ ਇੱਥੇ ਉਲਟਿਆ ਜੀ ਸਾਰੇ, ਤੁਹਾਡੇ ਨਾਲ ਠੰਡ ਤੇ ਇੱਧਰ ਗਰਮੀ ਤੇ ਬਾਹਰ ਨਾਲ ਮੀਂਹ ਆ ਜਾਂਦਾ। ਹਾਂ, ਨਿਊ ਸਾਊਥ ਵੇਲ ਦੇ ਵਾਸੀਆਂ ਲਈ ਇਹ ਜ਼ਰੂਰੀ ਸੂਚਨਾ ਵੀ ਛਤਰੀਆਂ ਆਪਣੀਆਂ ਕੋਲ ਰੱਖਿਓ। ਟੈਂਪਰੇਚਰ ਠੰਡ ਵੀ ਹੋ ਜਾਂਦੀ, ਥੱਲੇ ਦਾ ਸਤਰ ਕੇ 25-30 ਦੇ ਵਿੱਚ ਰਹੂਗਾ, ਪਰ ਐਵਰੀ ਡੇ ਮੀਂਹ ਪੈਣ ਦੀ ਸੰਭਾਵਨਾ ਹੈ ਜੀ।
ਜੀ ਬਿਲਕੁਲ। ਤੇ ਇਸ ਤੋਂ ਬਾਅਦ ਆਪਾਂ ਅਗਲੀ ਖਬਰ ਵੱਲ ਵਧੀਏ ਤਾਂ ਵੱਖੋ ਵੱਖਰੇ ਗੁਰੂ ਘਰਾਂ ਦੇ ਵਿੱਚ ਵੱਖੋ ਵੱਖਰੇ ਸਮਾਗਮ ਕਰਵਾਏ ਜਾ ਰਹੇ ਨੇ। ਕਿਤੇ ਸ਼੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਕੀਤਾ ਜਾ ਰਿਹਾ ਤੇ ਕਿਤੇ ਨਗਰ ਕੀਰਤਨ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਸੋ ਦਰਸ਼ਕਾਂ ਨੂੰ ਜ਼ਰੂਰ ਜਾਣਕਾਰੀ ਦਿਓ ਕਿ ਕਦੋਂ ਕਦੋਂ ਇਹ ਸਮਾਗਮ ਹੋ ਰਹੇ ਨੇ ਤੇ ਕਿੰਨਾ ਕਿੰਨਾ ਦੇ ਵਿੱਚ ਦਰਸ਼ਕ ਹੁੰਮ ਹੁਮਾ ਕੇ ਪਹੁੰਚਣ।
ਦੇਖੋ ਜੀ, ਇੱਕ ਤਾਂ ਸਾਰੇ ਪ੍ਰੋਗਰਾਮ ਇਕੱਠੇ ਵੀ ਹੋ ਜਾਂਦੇ ਆ। ਗੁਰੂਆਂ ਦਾ ਇਤਿਹਾਸ ਹੀ ਇਦਾਂ ਦਾ ਵੀ ਇੰਨਾ ਗੌਰਵਮਈ ਤੇ ਸਾਰੀ ਦੁਨੀਆ ਦੇ ਉੱਤੇ ਮਾਣ ਨਾਲ ਇਹ ਪ੍ਰਕਾਸ਼ ਦਿਵਸ ਮਨਾਏ ਜਾਣੇ ਸ਼ੁਰੂ ਹੋ ਗਏ। ਲਾਸਟ ਫਰਾਈਡੇ ਤੋਂ ਅਖੰਡ ਪਾਠ ਸਾਹਿਬ ਰੱਖ ਦਿੱਤੇ ਗਏ ਗੁਰਦੁਆਰਾ ਰਿਵਰਲੈਂਡ ਸਾਊਥ ਆਸਟ੍ਰੇਲੀਆ ਤੇ ਬਹੁਤ ਸਾਰੀਆਂ ਹੋਰ ਵੀ ਮੈਜੋਰਿਟੀ ਆਫ ਕਮੇਟੀਆਂ ਨੇ ਅਗਾਂਹ ਹੀ ਇਦਾਂ ਹੀ ਕੱਲ੍ਹ ਨੂੰ ਸੰਡੇ ਭੋਗ ਪਾਏ ਜਾਣਗੇ ਉੱਥੇ, ਇਦਾਂ ਹੀ ਪਰਥ ਵੱਲੋਂ ਵੀ ਤੇ ਹੋਰ ਬਹੁਤ ਸਾਰੀਆਂ ਸੰਗਤਾਂ ਵੱਲੋਂ। ਸਿਡਨੀ ਦੇ ਵਿੱਚ ਦੇਖੋ ਇਸੇ ਤਰਜ਼ ਦੇ ਉੱਤੇ ਗੁਰੂ ਮਹਾਰਾਜ ਦੇ ਆਮਦ ਦੇ ਵਿੱਚ, ਪ੍ਰਕਾਸ਼ ਦਿਵਸ ਦੇ ਵਿੱਚ, ਜਿਨ੍ਹਾਂ ਨੇ ਕਿ ਜਿਹੜੀ ਖਦਰਾਣੇ ਦੀ ਢਾਬ ਮੁਕਤਸਰ ਦੇ ਵਿੱਚੋਂ ਜਦੋਂ ਬੇਦਾਵਿਆਂ ਵਾਲੀ ਢਹਿੰਦੀ ਕਲਾ ਨੂੰ ਉਲਟਾਇਆ, ਬਦਾਵਿਆਂ ਦੀ ਢਹਿੰਦੀ ਕਲਾ ਉਲਟਾਈ ਗਈ, ਚੜ੍ਹਦੀ ਕਲਾ ਦਿੱਤੀ, ਉਹ ਸੱਚੇ ਪਾਤਸ਼ਾਹ ਦੇ ਸਾਰੀਆਂ ਸੰਗਤਾਂ ਨੇ ਰਲ ਕੇ, ਸਾਰੀਆਂ ਸਿਡਨੀ ਦੀਆਂ ਸੰਗਤਾਂ ਨੇ ਰਲ ਕੇ ਗੁਰਦੁਆਰਾ ਬਾਬਾ ਦੀਪ ਸਿੰਘ ਦੇ ਵੱਲੋਂ ਇੱਕ ਅਰੇਂਜ ਕੀਤਾ ਗਿਆ ਬਹੁਤ ਵਧੀਆ ਨਗਰ ਕੀਰਤਨ ਦਾ।
ਜੀ ਜੀ ਬਿਲਕੁਲ। ਤਾਂ ਸਾਰੀਆਂ ਹੀ ਸੰਗਤਾਂ ਨੂੰ ਬੇਨਤੀ ਹੈ ਕਿ ਕਿਰਪਾ ਕਰਕੇ ਤੁਸੀਂ ਗੁਰੂ ਘਰਾਂ ਦੇ ਵਿੱਚ ਜਾਣਾ ਹੈ। ਵੈਸੇ ਤਾਂ ਸੱਤ ਸਮੁੰਦਰ ਪਾਰ ਬੈਠੀ ਸਾਡੀ ਸਿੱਖ ਕਮਿਊਨਿਟੀ ਬੇਹੱਦ ਵਧਾਈ ਦੀ ਪਾਤਰ ਹੈ, ਜਿਨ੍ਹਾਂ ਵੱਲੋਂ ਸਮੇਂ-ਸਮੇਂ ਤੇ ਗੁਰੂ ਘਰਾਂ ਦੀਆਂ ਕਮੇਟੀਆਂ ਦੇ ਸਹਿਯੋਗ ਦੇ ਨਾਲ ਵੱਖੋ ਵੱਖਰੇ ਉਪਰਾਲੇ ਕੀਤੇ ਜਾਂਦੇ ਨੇ, ਗੁਰੂ ਘਰਾਂ ਦੇ ਵਿੱਚ ਸਮਾਗਮ ਕਰਵਾਏ ਜਾਂਦੇ ਨੇ, ਵੱਖ-ਵੱਖ ਇਤਿਹਾਸਿਕ ਦਿਹਾੜੇ ਸਾਡੀ ਸਿੱਖ ਕੌਮ ਦੇ ਗੁਰੂ ਘਰਾਂ ਦੇ ਵਿੱਚ ਮਨਾਏ ਜਾਂਦੇ ਨੇ। ਬਹੁਤ ਹੀ ਵਧੀਆ ਗੱਲ ਹੈ। ਇਸ ਦੇ ਨਾਲ ਸਾਡੀ ਜਿਹੜੀ ਕਮਿਊਨਿਟੀ ਦੇ ਬੱਚੇ ਨੇ, ਨੌਜਵਾਨ ਨੇ, ਉਹ ਗੁਰੂ ਘਰ ਵਿਖੇ ਨਤਮਸਤਕ ਹੁੰਦੇ ਨੇ, ਗੁਰਬਾਣੀ ਦੇ ਲੜ ਲੱਗਦੇ ਨੇ, ਸਿੱਖ ਇਤਿਹਾਸ ਤੋਂ ਗੌਰਵਮਈ ਸਿੱਖ ਇਤਿਹਾਸ ਤੋਂ ਜਾਣੂ ਹੁੰਦੇ ਨੇ। ਸੋ ਇਸ ਦੇ ਨਾਲ ਹੀ ਜੇ ਅਸੀਂ ਅਗਲੀ ਖਬਰ ਵੱਲ ਵਧੀਏ ਤਾਂ ਮੈਂ ਅਕਸਰ ਕਹਿੰਦੀ ਹੁੰਦੀ ਹਾਂ ਕਿ ਬਾਹਰਲੇ ਮੁਲਕਾਂ ਦੇ ਵਿੱਚ ਸਾਡੇ ਜਿਹੜੇ ਪੰਜਾਬੀ ਰਹਿੰਦੇ ਨੇ, ਉਹ ਜਿੱਥੇ ਬੱਚਿਆਂ ਨੂੰ ਆਪਣੇ ਧਰਮ ਦੇ ਨਾਲ ਜੋੜ ਰਹੇ ਨੇ, ਉੱਥੇ ਪੰਜਾਬ ਤੇ ਪੰਜਾਬੀ ਦੇ ਨਾਲ ਵੀ ਜੋੜ ਰਹੇ ਨੇ। ਪੰਜਾਬੀ ਸਕੂਲ ਬਣਾਏ ਗਏ ਨੇ ਜਿੱਥੇ ਬੱਚਿਆਂ ਨੂੰ ਪੰਜਾਬੀ ਪੜ੍ਹਾਈ ਜਾਂਦੀ ਹੈ, ਪੰਜਾਬੀ ਦੇ ਸ਼ਬਦ ਕਿਹੜੇ ਨੇ, ਕਿਸ ਹਿਸਾਬ ਦੇ ਨਾਲ ਪੰਜਾਬੀ ਬੋਲਣੀ ਹੈ, ਕਿਵੇਂ ਉਹ ਲਿਖਣੀ ਹੈ, ਹਰ ਇੱਕ ਚੀਜ਼ ਪ੍ਰੋਪਰ ਢੰਗ ਦੇ ਨਾਲ ਲਿਖਾਈ ਜਾਂਦੀ ਹੈ। ਪਰ ਉੱਥੇ ਜਿਹੜੀ ਅਹਿਮ ਖਬਰ ਹੈ ਉਹ ਇਹ ਹੈ ਕਿ ਗੁਰੂ ਨਾਨਕ ਪੰਜਾਬੀ ਸਕੂਲ ਸਿਡਨੀ ਵੱਲੋਂ ਬੱਚਿਆਂ ਦੇ ਮਾਪਿਆਂ ਨੂੰ ਅਪੀਲ ਕੀਤੀ ਗਈ ਹੈ ਕਿ ਐਡਮਿਸ਼ਨਸ ਓਪਨ ਹੋ ਚੁੱਕੀਆਂ ਨੇ, ਕਿਰਪਾ ਕਰਕੇ ਤੁਸੀਂ ਆਪਣੇ ਬੱਚਿਆਂ ਦੀਆਂ ਐਡਮਿਸ਼ਨਸ ਜ਼ਰੂਰ ਕਰਾਓ। ਇਸ ਬਾਰੇ ਹੋਰ ਜ਼ਿਆਦਾ ਜਾਣਕਾਰੀ ਦੇਣਗੇ ਕਰਨੈਲ ਸਿੰਘ ਜੀ। ਕਰਨੈਲ ਸਿੰਘ ਜੀ, ਜ਼ਰੂਰ ਰਾਬਤਾ ਬਣਾਓ।
ਹਾਂਜੀ, ਜਿੱਥੇ ਪੰਜਾਬੀ ਦੇ ਬਾਰੇ ਆਪਾਂ ਗੱਲ ਕਰੀਏ ਨਵਦੀਪ, ਸਾਡੇ ਦੇਖਣ ਵਾਲਿਆਂ ਨੂੰ ਉਹ ਥੋੜ੍ਹਾ ਜਿਹਾ ਲੋਕੇਸ਼ਨ ਦੱਸ ਦਈਏ ਨਗਰ ਕੀਰਤਨ ਦੀ। ਉਹ ਇੱਦਾਂ ਵੀ 14 ਜਨਵਰੀ ਨੂੰ ਸਮੂਹਿਕ ਤੌਰ ਤੇ ਸਾਰੀਆਂ ਸੰਗਤਾਂ ਵੱਲੋਂ ਗੁਰਦੁਆਰਾ ਬਾਬਾ ਦੀਪ ਸਿੰਘ, ਜਿਹੜਾ ਲੋਕੇਸ਼ਨ ਹੈਗੀ ਉਹ ਹੈ ਜੀ ਸ਼ੋ ਗਰਾਊਂਡ ਬਲੈਕਟਾਊਨ, ਇਹ ਰਿਚਮੰਡ ਰੋਡ ਦੇ ਉੱਤੇ ਪੈਂਦੀ ਆ। 10 ਵਜੇ ਤੋਂ 3 ਵਜੇ ਤੱਕ ਸੰਗਤਾਂ ਗੁਰੂ ਦਾ ਲੰਗਰ ਟੁੱਟ ਵਰਤੇਗਾ। ਹਾਂ, ਪੰਜਾਬੀ ਦੀ ਗੱਲ ਨਾਲੋਂ ਨਾਲ ਹੀ ਚੱਲਦੀ ਆ, ਕਿਉਂਕਿ ਇਹ ਸਾਡਾ ਮੀਨਸ ਆ ਗੁਰੂ ਨਾਲ ਜੁੜਨ ਦਾ, ਇਹਨੂੰ ਆਪਾਂ ਕਦੀ ਛੱਡ ਨਹੀਂ ਸਕਦੇ। ਇੱਥੇ ਮੈਂ ਥੋੜ੍ਹਾ ਜਿਹਾ ਇਹ ਵਰਣਨ ਕਰਦਾ ਜੋ ਅਸੀਂ ਇੱਥੇ ਆਬਜ਼ਰਵ ਕੀਤਾ ਕਿ ਬੱਚੇ ਜਾਂ ਤੂੰ ਕਹਿ ਕੇ ਗੱਲ ਕਰਦੇ ਹੁੰਦੇ ਸੀਗੇ ਜਿਹੜੇ ਇੱਥੇ ਦੇ ਬੋਰਨ ਆ, ਜਾਂ ਉਹਨਾਂ ਨੇ ਕੁਛ ਇੱਕ ਜਿੱਦਾਂ ਆਪਾਂ ਬਾਹਰ ਵੀ ਨਵਦੀਪ ਦੇਖਦੇ ਹਾਂ, ਇਹ ਵਿਚਾਰਨ ਵਾਲੀ ਗੱਲ ਆ ਵੀ ਜੇ ਅਸੀਂ ਆਪਣੀਆਂ ਫੋਨੈਟਿਕਸ, ਆਪਣੀ ਮਦਰ ਟੰਗ ਨੂੰ ਨਹੀਂ ਸਿੱਖਦੇ ਉਸ ਲੈਂਗੁਏਜ ਦੇ ਵਿੱਚ, ਤਾਂ ਕਿੰਨਾ ਫਰਕ ਆ ਸਕਦਾ ਆ ਜਾਂਦਾ। ਜਿੱਦਾਂ ਕਈ ਤੁਸੀਂ ਪ੍ਰਚਾਰਕ ਵੀ ਦੇਖੇ ਹੋਣੇ ਜਾਂ ਹਿੰਦੀ ਵਾਲੇ ਇਲਾਕੇ ਦੇ ਦੇਖੇ ਹੋਣੇ ਆ, ਉਹ ਧੰਨ ਨੂੰ ਦੰਨ ਕਹਿੰਦੇ ਆ। ਸੋ ਇਹ ਪ੍ਰੋਬਲਮ ਆਉਂਦੀ ਆ ਜਦੋਂ ਅਸੀਂ ਹੋਰ ਲੈਂਗੁਏਜ ਦੇ ਵਿੱਚ ਪੰਜਾਬੀ ਨੂੰ ਸਿੱਖਦੇ ਹਾਂ। ਇੱਦਾਂ ਦੀਆਂ ਬਹੁਤ ਸਾਰੀਆਂ ਉਦਾਹਰਣਾਂ ਆ, ਇਹ ਬੜੀਆਂ ਵਿਚਾਰਨ ਵਾਲੀਆਂ। ਜਦੋਂ ਗੁਰਬਾਣੀ ਦੇ ਵਿੱਚ ਉਹ ਮੀਨਿੰਗ ਦੇਖਦੇ ਆ, ਉਹ ਟੋਟਲੀ ਉਹਦਾ ਅਰਥ ਜਿਹੜਾ ਉਲਟ ਨਿਕਲਦਾ। ਸੋ ਤੁਸੀਂ ਬਹੁਤ ਸਾਰਾ ਦੇਖਿਆ ਹੋਣਾ, ਧੰਨ ਨੂੰ ਦੰਨ ਜਾਂ ਇੱਦਾਂ ਦੀ ਆਵਾਜ਼ ਨਿਕਲਦੀ ਆ, ਉਹਨਾਂ ਤੋਂ ਹੁੰਦੀ ਨਹੀਂ। ਸੋ ਇੱਥੇ ਇਹ ਬੇਨਤੀ ਕਰਨੀ ਚਾਹੁੰਦੇ ਆ ਵੀ ਗੁਰਦੁਆਰਾ ਗਲੈਨਵੁੱਡ ਵੱਲੋਂ ਗੁਰੂ ਨਾਨਕ ਪੰਜਾਬੀ ਸਕੂਲ ਚਲਾਇਆ ਜਾਂਦਾ, ਜਿਹਦੇ ਵਿੱਚ ਕਿ 800 ਤੋਂ ਲੈ ਕੇ 1000 ਤੱਕ ਬੱਚਾ ਹੋ ਜਾਂਦਾ, ਕਾਫੀ ਗਰੁੱਪਸ ਵੀ ਹੋ ਜਾਂਦੇ ਆ।
ਪਰ ਉਹਦੀ ਹੁਣ ਜਿਹੜੀ ਰਜਿਸਟ੍ਰੇਸ਼ਨ ਆ ਉਹ ਚੱਲ ਰਹੀ ਆ। ਗੁਰਦੁਆਰਾ ਕਮੇਟੀ ਵੱਲੋਂ ਬੇਨਤੀ ਕੀਤੀ ਡਾਕਟਰ ਸੁਰਿੰਦਰ ਸਿੰਘ ਉਹਨਾਂ ਵੱਲੋਂ ਵੀ, ਡਾਇਰੈਕਟਰ ਨੇ ਉਹ ਐਜੂਕੇਸ਼ਨ ਦੇ, ਤੇ ਬਾਕੀ ਸਭਨਾਂ ਵੱਲੋਂ ਵੀ ਬਈ ਇਹਦੇ ਵਿੱਚ ਵੱਧ ਚੜ੍ਹ ਕੇ ਜ਼ਰੂਰ ਤੁਸੀਂ ਰਜਿਸਟ੍ਰੇਸ਼ਨ ਕਰਾਓ ਤਾਂ ਕਿ ਉਹ ਲੋੜੀਂਦੇ ਅਰੇਂਜਮੈਂਟ ਟੀਚਰਸ ਦੇ ਕਰ ਸਕਣ, ਕਿਉਂਕਿ ਆਲਰੇਡੀ ਦੇਖਿਆ ਜਾਵੇ ਤਾਂ ਸਾਡੇ ਕੋਲ ਉਹਨਾਂ ਕੋਲ 40 ਤਾਂ 50 ਦੇ ਨੇੜੇ ਪੰਜਾਬੀ ਲੈਂਗੁਏਜ ਦੇ ਟੀਚਰ ਹੈਗੇ ਆ, ਉਹਨਾਂ ਦਾ ਐਕਸਪੀਰੀਅੰਸ ਵੀ ਹੋ ਜਾਂਦਾ। ਪਲੱਸ ਆਪਾਂ ਹੁਣ ਅੱਗੇ ਚੱਲੀਏ ਨਵਦੀਪ, ਹੋਰ ਵਧੀਆ ਗੱਲ ਜਿਹੜੀ ਇੱਥੇ ਦੀਆਂ ਗੌਰਮੈਂਟਾਂ ਜਿਹੜੀਆਂ ਧੰਨਵਾਦੀਆਂ ਐਜੂਕੇਸ਼ਨ ਡਿਪਾਰਟਮੈਂਟ ਦੇ, ਆਸਟ੍ਰੇਲੀਆ ਦੇ ਸਰਬ ਸਾਂਝੀਵਾਲਤਾ ਦੀ ਗੱਲ ਦੀ, ਮਲਟੀਕਲਚਰਲਿਜ਼ਮ ਦੇ, ਮਲਟੀ ਲੈਂਗੁਏਜ ਦੇ, ਬਈ ਉਹਨਾਂ ਨੇ ਵੀ ਨੂੰ ਲਾਗੂ ਕਰ ਦਿੱਤਾ ਆ ਨਿਊ ਸਾਊਥ ਵੇਲ ਦੇ ਸਿਡਨੀ ਦੇ ਸਕੂਲਾਂ ਦੇ ਵਿੱਚ ਸਾਰੇ ਕਿਤੇ, ਜਿਹਦੇ ਵਿੱਚ ਬੁਲਗੁਲਗਾ ਵੀ ਆ ਜਾਂਦਾ, ਗ੍ਰਿਫਤ ਆ ਗਿਆ, ਐਦਾਂ ਹੀ ਸਾਰੇ ਗੁਰਦੁਆਰਾ ਸਾਹਿਬ, ਕੌਫ ਸਰਵਰ ਹੋ ਗਿਆ।
ਜੀ।
ਧੰਨਵਾਦੀ ਉਹਨਾਂ ਸਾਰਿਆਂ ਦੇ, ਐਮਪੀ ਸਾਹਿਬ ਦੇ ਵੀ, ਸਾਰਿਆਂ ਨੇ ਆਪਣਾ ਲੋੜੀਂਦਾ ਯੋਗਦਾਨ ਪਾ ਕੇ। ਅਸੀਂ ਤੁਹਾਨੂੰ ਤਕੀਦ ਕਰਦੇ ਪੇਰੈਂਟਸ ਨੂੰ ਵੱਧ ਤੋਂ ਵੱਧ ਜਿਹੜੇ ਨਿਊ ਕਮਰਸ ਨਿਊ ਵੀ ਆਏ ਆ, ਆਪਣੇ ਬੱਚਿਆਂ ਨੂੰ ਜਦੋਂ ਤੁਸੀਂ ਗੌਰਮੈਂਟ ਦੇ ਸਕੂਲਾਂ 'ਚ ਵੀ ਦਾਖਲ ਕਰਾਉਣਾ ਜਾਂ ਪ੍ਰਾਈਵੇਟ ਕਰਾਉਣਾ, ਉੱਥੇ ਇਹ ਲਿਖਾਓ ਐਡੀਸ਼ਨਲ ਸਬਜੈਕਟ ਹੈ ਪੰਜਾਬੀ ਦਾ, ਉਹ ਫਿਰ ਗੌਰਮੈਂਟ ਅਰੇਂਜ ਕਰਦੀ ਆ। ਦੂਸਰੀ ਗੱਲ, ਇਹਦੇ ਬਹੁਤ ਸਾਰੇ ਫਾਇਦੇ ਸਾਨੂੰ ਪੰਜਾਬੀਆਂ ਨੂੰ ਹੁੰਦੇ ਆ। ਵੱਧ ਤੋਂ ਵੱਧ ਸਾਂਝੀ ਕਰਿਓ, ਇਹ ਖਬਰ ਸ਼ੇਅਰ ਕਰਿਓ, ਤੁਹਾਡਾ ਫਰਜ਼ ਬਣਦਾ। ਉਹ ਫਿਰ ਸਾਡੀਆਂ ਟੀਚਰ ਜਿਹੜੀਆਂ ਭੈਣਾਂ ਭਰਾ ਆਏ ਹੋਏ ਪੰਜਾਬੀ ਦੇ, ਉਹਨਾਂ ਨੂੰ ਫਿਰ ਸੱਦਦੇ ਆ, ਉਹਨਾਂ ਲਈ ਵੈਕੈਂਸੀਜ਼ ਖੁੱਲ੍ਹਦੀਆਂ ਆ, ਉਹਨਾਂ ਨੂੰ ਰੇਟ ਵੀ ਬਹੁਤ ਵਧੀਆ ਮਿਲਦਾ ਪੜ੍ਹਾਈ ਦਾ, ਫਿਰ ਸਾਡੀਆਂ ਜੌਬਸ ਹੋਰ ਇੱਥੇ ਵੱਧ ਰਹੀਆਂ ਆ।
ਹੂੰ
ਦੇਖੋ ਇਹਨਾਂ ਦੇਸ਼ਾਂ ਦੇ ਵਿੱਚ ਵੀ ਤੁਹਾਡੇ ਆਉਣ ਕਰਕੇ, ਇਸੇ ਕਰਕੇ ਕਹਿੰਦੇ ਹਾਂ ਅਸੀਂ ਨਵੀਂ ਜਨਰੇਸ਼ਨ ਜਿਹੜੀ ਆਉਂਦੀ ਆ ਤੇ ਇੱਥੇ ਵੀ ਜਿਹੜੀ ਹੈ ਇੱਕ ਪੰਜਾਬੀ ਜਿਹੜੀ ਆ, ਇਹ ਤੁਹਾਨੂੰ ਗੁਰੂ ਨਾਲ ਆਪਣੇ ਮਾਣ ਮੱਤੇ ਖੰਡੇ ਦੀ ਧਾਰ ਤੇ ਚੱਲਣ ਵਾਲੇ ਇਤਿਹਾਸ ਨਾਲ, ਉਹ ਸਰਬੰਸਦਾਨੀ ਦੇ ਇਤਿਹਾਸ ਨਾਲ ਜੋੜਦੀ ਆ। ਜੇ ਤੁਸੀਂ ਗੁਰਬਾਣੀ ਨੂੰ ਉਸ ਭਾਸ਼ਾ ਦੇ ਵਿੱਚ, ਗੁਰੂਆਂ ਦੀ ਭਾਸ਼ਾ ਜਿਹੜੀ ਗੁਰੂ ਅੰਗਦ ਦੇਵ ਜੀ ਵੱਲੋਂ ਦਿੱਤੀ ਗਈ ਸਾਨੂੰ, ਜੇ ਅਸੀਂ ਉਹ ਨਹੀਂ ਸਿੱਖਦੇ ਤਾਂ ਇਹਦੇ ਅਰਥ ਹੀ ਕੁਝ ਹੋਰ ਹੋ ਜਾਂਦੇ ਆ। ਮਾੜਾ ਜਿਹਾ ਬਹੁਤ ਜ਼ਿਆਦਾ ਨਿੱਕੀ ਜਿਹੀ ਗੱਲ ਨਹੀਂ ਹੈਗੀ, ਬਹੁਤ ਗੌਰ ਵਾਲੀ ਗੱਲ ਆ। ਇਹਦੇ ਉੱਤੇ ਆਪਾਂ ਫੇਰ ਵੀ ਪ੍ਰੋਗਰਾਮ ਕਰਾਂਗੇ। ਇਦਾਂ ਹੀ ਅਗਲੀ ਨਿਊਜ਼ ਇਹ ਆ ਵੀ ਪਰਥ ਦੇ ਵਿੱਚ ਹੁਣ ਨਵਦੀਪ ਸਾਊਥ ਆਸਟ੍ਰੇਲੀਆ 'ਚ ਵੀ ਪੰਜਾਬੀ ਲਾਗੂ ਕਰ ਦਿੱਤੀ ਗਈ ਇਸ ਸਾਲ ਤੋਂ। ਬਹੁਤ ਕੰਗ੍ਰੈਚੁਲੇਸ਼ਨ, ਧੰਨਵਾਦ ਪਰਥ ਦੀ ਗੌਰਮੈਂਟ ਦਾ, ਸਾਊਥ ਆਸਟ੍ਰੇਲੀਆ ਦੀ ਦਾ ਤੇ ਉੱਥੇ ਦੇ ਗੁਰਦੁਆਰਾ ਸਾਹਿਬਾਨਾਂ ਦਾ, ਖਾਸ ਕਰਕੇ ਜਰਨੈਲ ਸਿੰਘ ਦੋਨੇ ਭੌਰ ਬ੍ਰਦਰ ਤੇ ਦੂਜਾ ਗੁਰਦੁਆਰਾ ਵੀ, ਉਹਨਾਂ ਨੇ ਪੂਰਾ ਜ਼ੋਰ ਪਾ ਕੇ ਪੰਜਾਬੀ ਲਾਗੂ ਕਰਵਾਈ ਆ ਸਾਊਥ ਆਸਟ੍ਰੇਲੀਆ ਦੇ ਸਕੂਲਾਂ ਵਿੱਚ ਵੀ। ਸੋ ਉੱਥੇ ਦੇ ਜਿੰਨੇ ਵੀ ਸਾਡੇ ਪੰਜਾਬੀ ਆ, ਉਹਨਾਂ ਸਾਰਿਆਂ ਨੂੰ ਬੇਨਤੀ ਆ ਵੀ ਸਕੂਲਾਂ ਦੇ ਵਿੱਚ ਵੀ ਇਹ ਜਦੋਂ ਫਾਰਮ ਭਰਨਾ, ਤੁਸੀਂ ਆਪਣੇ ਬੱਚੇ ਰਜਿਸਟ੍ਰੇਸ਼ਨ ਕਰਾਉਣੇ ਆ, ਉੱਥੇ ਪੰਜਾਬੀ ਸਬਜੈਕਟ ਲਿਖਾਉਂਗੇ ਤਾਂ ਉਹ ਤੁਹਾਡੇ ਬੱਚੇ ਲਈ ਅਰੇਂਜ ਕਰਨਗੇ, ਭਾਵੇਂ ਦੋ ਬੱਚੇ ਹੀ ਹੋਣ, ਉਹ ਟੀਚਰ ਅਰੇਂਜ ਕਰਨਗੇ।
ਹੂੰ
ਇਹ ਬਹੁਤ ਹੀ ਤਕੀਦ ਆ, ਤੁਹਾਨੂੰ ਹੱਥ ਜੋੜ ਕੇ ਬੇਨਤੀ ਆ ਜ਼ਰੂਰ, ਖਾਸ ਕਰਕੇ ਵਿਕਟੋਰੀਆ 'ਚ ਤਾਂ ਪਹਿਲਾਂ ਹੀ ਸੈਕਿੰਡ ਨੰਬਰ ਤੇ ਆ ਚੁੱਕੀ ਆ। ਮੈਲਬੌਰਨ ਵਾਲਿਆਂ ਦਾ ਬਹੁਤ ਹੀ ਧੰਨਵਾਦ। ਤਾਂ ਪੰਜਾਬੀ ਜ਼ਰੂਰ ਫਾਰਮ ਭਰਨ ਵੇਲੇ ਲਿਖਾਉਣੀ।
ਹੂੰ
Thank you.
ਜੀ ਬਿਲਕੁਲ। ਤਾਂ ਸਕੂਲਸ ਵਾਲਿਆਂ ਵੱਲੋਂ ਬੇਨਤੀ ਕੀ ਕੀਤੀ ਗਈ ਹੈ, ਆਪਾਂ ਦਰਸ਼ਕਾਂ ਦੇ ਨਾਲ ਇੱਕ ਵਾਰ ਉਹ ਵੀ ਸਾਂਝੀ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸਟ੍ਰੇਲੀਆ ਸਿੱਖ ਐਸੋਸੀਏਸ਼ਨ ਦੁਆਰਾ ਚਲਾਇਆ ਜਾ ਰਿਹਾ ਗੁਰੂ ਨਾਨਕ ਪੰਜਾਬੀ ਸਕੂਲ, ਇੱਥੇ ਨਵੇਂ ਐਡਮਿਸ਼ਨਸ ਹੋ ਰਹੀਆਂ ਨੇ ਨਵੀਆਂ, ਤੇ ਤੁਸੀਂ ਸਾਰਿਆਂ ਨੂੰ ਬੇਨਤੀ ਹੈ ਕਿ ਬੱਚਿਆਂ ਨੂੰ ਇੱਥੇ ਲੈ ਕੇ ਆਓ ਤਾਂ ਕਿ ਅਸੀਂ ਪੰਜਾਬੀ ਉਹਨਾਂ ਨੂੰ ਸਿਖਾ ਸਕੀਏ। ਪੰਜਾਬੀ ਸਾਡੇ ਗੁਰੂਆਂ ਦੀ ਬੋਲੀ ਹੈ, ਇਹ ਬਹੁਤ ਹੀ ਜ਼ਰੂਰੀ ਹੈ ਤੇ ਹਰ ਸਿੱਖ ਦਾ ਇਹ ਫਰਜ਼ ਬਣਦਾ ਹੈ। ਸਿੱਖ ਰਹਿਤ ਮਰਿਆਦਾ ਦੇ ਵਿੱਚ ਵੀ ਹੈ ਇਹ ਜ਼ਰੂਰੀ ਕਿ ਆਪ ਸਾਨੂੰ ਪੰਜਾਬੀ ਗੁਰਮੁਖੀ ਆਉਣੀ ਚਾਹੀਦੀ ਹੈ ਤੇ ਨਾਲੇ ਸਾਨੂੰ ਬੱਚਿਆਂ ਨੂੰ ਸਿਖਾਉਣੀ ਵੀ ਸਾਡਾ ਫਰਜ਼ ਵੀ ਹੈ ਹਰ ਸਿੱਖ ਦਾ।
ਕਰਨੈਲ ਸਿੰਘ ਜੀ, ਆਪਾਂ ਆਸਟ੍ਰੇਲੀਆ ਦੇ ਵਿੱਚ ਚੱਲ ਰਹੇ ਪੰਜਾਬੀ ਸਕੂਲਾਂ ਦੀ ਗੱਲ ਕੀਤੀ, ਉਵੇਂ ਹੀ ਜੇ ਆਪਾਂ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਦਸੰਬਰ ਦੇ ਮਹੀਨੇ ਇੱਕ ਸਰਵੇਖਣ ਕਰਵਾਇਆ ਗਿਆ, ਜਿਸ ਦੇ ਵਿੱਚ ਇਹ ਨਿਕਲ ਕੇ ਸਾਹਮਣੇ ਆਇਆ ਕਿ ਬੱਚਿਆਂ ਵੱਲੋਂ ਪੰਜਾਬੀ ਹੀ ਨਹੀਂ ਪੜ੍ਹੀ ਗਈ। ਆਪਣੀਆਂ ਹੀ ਕਲਾਸ ਦੀਆਂ ਜਿਹੜੀਆਂ ਬੁੱਕਸ ਨੇ ਉਹਨਾਂ ਦੇ ਵਿੱਚ ਜੋ ਕਵਿਤਾਵਾਂ ਨੇ, ਜੋ ਕਹਾਣੀਆਂ ਨੇ, ਉਹੀ ਨਹੀਂ ਪੜ੍ਹੀਆਂ ਗਈਆਂ। ਪੰਜਾਬੀ ਦੇ ਨਾਲ ਨਾਲ ਗਣਿਤ ਦੀ ਗੱਲ ਕੀਤੀ ਜਾਵੇ ਕਿ ਉਹਨਾਂ ਨੂੰ ਜੋੜ ਘਟਾਓ, ਗੁਣਾ ਭਾਗ, ਇਹ ਵੀ ਜਿਹੜੇ ਸਵਾਲ ਸੀ ਕੱਢਣੇ ਮੁਸ਼ਕਿਲ ਲੱਗੇ। ਤਾਂ ਹੋਰ ਵੀ ਕਈ ਸਬਜੈਕਟ ਨੇ ਜਿਨ੍ਹਾਂ ਦੇ ਵਿੱਚੋਂ ਉਹ ਬਹੁਤ ਪਿੱਛੇ ਨੇ। ਤਾਂ ਹੁਣ ਜਿਹੜੀ ਪੰਜਾਬ ਸਰਕਾਰ ਹੈ ਉਹਨਾਂ ਦੇ ਲਈ ਇੱਕ ਵਾਰ ਫਿਰ ਤੋਂ ਚਿੰਤਾ ਦਾ ਵਿਸ਼ਾ ਬਣ ਗਿਆ, ਕਿਉਂਕਿ ਪਿਛਲੇ ਸਾਲ ਬੜੀਆਂ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਜਾ ਰਹੀਆਂ ਸੀਗੀਆਂ ਕਿ ਪੰਜਾਬ ਦੇ ਸਰਕਾਰੀ ਸਕੂਲ ਬਹੁਤ ਅੱਗੇ ਨੇ, ਪਰ ਜਦੋਂ ਦਾ ਹੁਣ ਇਹ ਵਾਲਾ ਸਰਵੇਖਣ ਆਇਆ ਤੇ ਅਸਲੀਅਤ ਨਿਕਲ ਕੇ ਸਾਹਮਣੇ ਆਈ ਹੈ ਤਾਂ ਉਦੋਂ ਸਾਰਿਆਂ ਨੂੰ ਚਿੰਤਾ ਹੋ ਗਈ ਹੈ, ਮਾਪਿਆਂ ਨੂੰ ਵੀ। ਬੱਚੇ ਤਾਂ ਚਲੋ ਬਹੁਤ ਛੋਟੇ ਨੇ, ਉਹਨਾਂ ਨੂੰ ਨਹੀਂ ਪਤਾ ਕਿ ਉਹਨਾਂ ਦਾ ਭਵਿੱਖ ਕਿੱਧਰ ਨੂੰ ਜਾ ਰਿਹਾ ਹੈ। ਸਰਕਾਰਾਂ ਨੂੰ ਵੀ, ਤਾਂ ਆਮ ਵਰਗ ਨੂੰ ਤਾਂ ਬਹੁਤ ਜ਼ਿਆਦਾ ਚਿੰਤਾ ਹੈ ਜਿਨ੍ਹਾਂ ਦੇ ਬੱਚੇ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਦੇ ਨੇ। ਤਾਂ ਤੁਸੀਂ ਥੋੜ੍ਹਾ ਜਿਹਾ ਸਾਨੂੰ ਆਸਟ੍ਰੇਲੀਆ ਬਾਰੇ ਵੀ ਜਾਣਕਾਰੀ ਜ਼ਰੂਰ ਦਿਓ, ਕਿਉਂਕਿ ਆਸਟ੍ਰੇਲੀਆ ਦੀ ਗਵਰਨਮੈਂਟ ਜਿਹੜੇ ਸਕੂਲ ਚਲਾ ਰਹੀ ਹੈ, ਕਿਸ ਹਿਸਾਬ ਦੇ ਨਾਲ ਉਹਨਾਂ ਨੂੰ ਚਲਾਇਆ ਜਾਂਦਾ ਹੈ, ਕਿਸ ਹਿਸਾਬ ਦੇ ਨਾਲ ਵੇਖਿਆ ਜਾਂਦਾ, ਕਿਵੇਂ ਕਿਵੇਂ ਉੱਥੇ ਪੜ੍ਹਾਈ ਹੁੰਦੀ ਆ।
ਬਹੁਤ ਹੀ ਹੁਣ ਦੇ ਸਮੇਂ ਦੇ ਵਿੱਚ ਮਹੱਤਵਪੂਰਨ ਵਿਸ਼ਾ ਜਿਹੜਾ ਤੁਸੀਂ ਨਵਦੀਪ ਲਿਆਂਦਾ, thank you ਭੈਣ ਜੀ ਤੁਹਾਡਾ। ਇਹ ਬਹੁਤ ਹੀ ਲੋੜੀਂਦਾ, ਕੱਲਾ ਇਹ ਪੰਜਾਬ ਹੀ ਨਹੀਂ, ਤੁਹਾਡੇ ਇੰਡੀਆ 'ਚ ਵੀ, ਸਾਰੇ ਏਸ਼ੀਆ ਦੇ ਵਿੱਚ।
ਜੀ।
ਜਦੋਂ ਕਿ ਇਹਨਾਂ ਦੇਸ਼ਾਂ ਦੇ ਵਿੱਚ ਜਦੋਂ ਅਸੀਂ ਦੇਖਦੇ ਹਾਂ ਕਿਉਂ ਬੱਚੇ ਇੱਧਰ ਆਉਂਦੇ ਆ, ਇਹਨੂੰ ਰੋਕਣ ਵਾਸਤੇ ਵੀ ਇਹ ਬਹੁਤ ਹੀ ਅਤਿ ਆਧੁਨਿਕ ਵਿਸ਼ੇ ਦੇ ਵਿੱਚ ਅਪਣਾਉਣੇ ਜ਼ਰੂਰੀ ਹੋ ਗਏ ਆ। ਸਾਰਾ ਸਿਸਟਮ ਤੁਹਾਡਾ ਓਵਰਹੋਲ ਕਰਨੇ ਵਾਲਾ ਆ। ਬਿਲਕੁਲ ਪਾਰਟੀਆਂ ਇੱਕ ਦੂਜੇ ਦੇ ਉੱਤੇ ਬਲੇਮ ਕਰਨ ਦੇ ਉੱਤੇ ਲੈ ਕੇ ਵੋਟ ਸਿਸਟਮ ਨੂੰ ਇਕੱਠਾ ਕਰਦੀਆਂ, ਨਾ ਕਿ ਐਜੂਕੇਸ਼ਨ ਤੇ ਬੱਚਿਆਂ ਦੀ ਸਿੱਖਿਆ ਵੱਲ ਧਿਆਨ ਦਿੱਤਾ ਜਾਂਦਾ। ਹੁਣ ਆਪਾਂ ਨੰਬਰ ਵਾਈਜ਼ ਜੇ ਲਈਏ ਤਾਂ ਇਹ ਪ੍ਰੋਗਰਾਮ ਬਹੁਤ ਲੰਬਾ ਹੋ ਜਾਣਾ। ਦੇਖਿਆ ਜਾਵੇ ਤਾਂ ਓਵਰਆਲ ਸਾਡੇ ਬੱਚੇ ਇੰਗਲਿਸ਼ ਕੱਲੀ ਲੈਂਗੁਏਜ ਸਿੱਖ ਕੇ ਪ੍ਰਭਾਵ ਪਾ ਲੈਂਦੇ ਬੱਚਿਆਂ ਤੇ।
ਹੂੰ
ਜਿੱਦਾਂ ਪੰਜਾਬੀ ਇੰਗਲਿਸ਼ ਜਿਹੜੀ ਆਈਲੈਟਸ ਇੱਕ ਮੀਨਸ ਆ, ਸਾਧਨ ਆ ਤੁਹਾਡਾ ਲੋਕਾਂ ਨਾਲ ਗੱਲ ਕਰਨ ਦਾ। ਇੱਧਰ ਉਸ ਬੱਚੇ ਦੇ ਕੋਲ ਕੋਈ ਕੁਆਲੀਫਿਕੇਸ਼ਨ ਨਹੀਂ ਹੈਗੀ, ਉਹਦੇ ਕੋਲ ਕੋਈ ਸਕਿੱਲ ਨਹੀਂ ਹੈਗੀ, ਕੋਈ ਐਕਸਪੀਰੀਅੰਸ ਨਹੀਂ, ਨਾ ਉਹ ਕਾਰਪੈਂਟਰੀ ਕਰ ਸਕਦਾ, ਨਾ ਉਹ ਡਰਾਈਵਿੰਗ ਕਰ ਸਕਦਾ, ਨਾ ਉਹ ਮਸ਼ੀਨਿਸਟ ਆ, ਨਾ ਉਹ ਕੁਕਰੀ ਕਰ ਸਕਦਾ, ਨਾ ਆਪਣੀ ਸੇਫਟੀ ਕਰ ਸਕਦਾ। ਇੱਕੋ ਹੀ ਗੱਲ ਆ, ਉਹ ਬੱਚੇ ਆ ਕੇ ਇੱਥੇ ਸਿੱਖ ਕੇ ਆਉਣ ਦਾ ਸਾਧਨ ਬਣਦੇ ਆ, ਰੁਜ਼ਗਾਰ ਕਰਦੇ ਆ ਨਾਲ। ਆਉਣ ਵੀ ਕਿਉਂ ਨਾ, ਕਿਉਂਕਿ ਉੱਥੇ MA, BEd, PhDਆਂ ਕਰਕੇ, MBA ਕਰ ਕਰਕੇ ਵਿਹਲੇ ਬੈਠੇ ਜਾਂ ਰੇਹੜੀਆਂ ਲਾ ਕੇ ਵਿਚਾਰੇ ਗੁਜ਼ਾਰਾ ਕਰਦੇ। ਮਾਪਿਆਂ ਨੂੰ ਭਵਿੱਖ ਦਿਸ ਰਿਹਾ ਸਾਫ਼, ਉਹ ਵੀ ਕੀ ਕਰਨ। ਸੋ ਇੱਥੇ ਹੁਣ ਵਿਸ਼ੇ ਆਪਾਂ ਬਹੁਤ ਵਾਰੀ ਕਹਿੰਦੇ ਆ, ਇੱਥੇ ਦੀ ਗੌਰਮੈਂਟਾਂ ਤੋਂ ਜਾਂ ਕੈਨੇਡਾ ਤੋਂ ਜਾਂ ਅਮਰੀਕਾ ਤੋਂ ਹੀ ਇਹ ਸਿੱਖ ਲਓ ਵੀ ਕਿਉਂ ਜਾਂਦੇ ਆ, ਵਾਈ।
ਹੂੰ
ਉਹ ਇਹੀ ਆ, ਇਹਨਾਂ ਲੋਕਾਂ ਨੂੰ ਵੀ ਇਹ ਸਕਿੱਲ ਚਾਹੀਦੀ ਆ, ਨਾ ਤੁਹਾਡੀ ਇੰਗਲਿਸ਼ ਨਹੀਂ ਚਾਹੀਦੀ ਬਾਹਲੀ। ਇੰਗਲਿਸ਼ ਤਾਂ ਇੱਥੇ ਗੋਰਿਆਂ ਨੂੰ ਵੀ ਆਉਂਦੀ ਆ, ਗੋਰਿਆਂ ਨੂੰ ਮੈਥ ਨਹੀਂ ਆਉਂਦਾ। ਤੁਹਾਡੇ ਵਾਲੇ ਸਰਵੇ ਦਾ ਹੀ ਆ। ਤੁਸੀਂ ਮੈਥਮੈਟਿਕਸ ਦੇ ਟੈਸਟ ਦੇ ਵਿੱਚੋਂ ਸਾਰੇ ਫੇਲ ਹੁੰਦੇ ਆ। ਸਾਡੇ ਬਹੁਤ ਸਾਰੇ ਐਗਰੀਕਲਚਰ ਦੇ ਆਏ ਹੋਏ ਆ, ਉਹ ਟੈਸਟ ਪਾਸ ਕਰਕੇ ਸਾਡੇ ਚੰਗੀਆਂ ਜੋਬਾਂ 'ਚ ਜੋਬ ਦੇ ਵਿੱਚ ਚੱਲ ਜਾਂਦੇ ਆ, ਗੋਰੇ ਰਹਿ ਜਾਂਦੇ ਆ। ਤੁਸੀਂ ਕਦੀ ਫਿਕਰ ਨਾ ਕਰਿਆ ਕਰੋ। ਤੁਹਾਨੂੰ ਪੰਜਾਬੀਆਂ ਨੂੰ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਜੇ ਇੰਗਲਿਸ਼ ਆ ਗਈ ਆ, ਇਹਨਾਂ ਨੂੰ ਵੀ ਇੰਗਲਿਸ਼ ਆਉਂਦੀ ਆ, ਪਰ ਇਹਨਾਂ ਨੂੰ ਇਹ ਉਸੇ ਵੇਲੇ ਹੀ ਇਹ ਦੇਖਦੇ 8ਵੀਂ 10ਵੀਂ ਤੋਂ ਬਾਅਦ ਵੀ ਮੈਂ ਇਲੈਕਟ੍ਰੀਸ਼ੀਅਨ ਬਣਨਾ, ਇਹ ਆਪਣੀ ਲਾਈਨ ਅਪਣਾ ਲੈਂਦੇ ਆਪਣੇ ਬੱਚਿਆਂ ਦੀ। ਕੋਈ ਪ੍ਰੈਸ਼ਰ ਨਹੀਂ ਇਹਨਾਂ ਤੇ ਪਾਉਂਦਾ। ਉਹ ਵਧੀਆ ਨੇ, ਉਹ ਡਾਕਟਰਾਂ ਤੋਂ ਵੱਧ ਪੈਸੇ ਕਮਾਉਂਦੇ ਆ, ਉਹ ਡਾਕਟਰਾਂ ਵਕੀਲਾਂ ਤੋਂ ਵੱਧ ਪੈਸੇ ਕਮਾਉਂਦੇ ਆ, ਇੰਜੀਨੀਅਰਿੰਗ ਤੋਂ ਵਧੀਆ। ਜੇ ਕੋਈ ITI ਕਰੇ, ਮੈਂ ਹੁਣ ਪਿੱਛੇ ਚੱਲ ਜਾਂਦਾ ਜਦੋਂ ਅਸੀਂ ਪੜ੍ਹਦੇ ਹੁੰਦੇ ਸੀ ਵੀ ਜੇ ਰਾਮਗੜ੍ਹੀਏ ਕਾਲਜ ਤੋਂ, ਫਗਵਾੜੇ ਦੀ ਗੱਲ ਮੈਂ ਕਰਦਾ, ਜਾਂ ਪੋਲੀਟੈਕਨਿਕ, ਤੁਹਾਡੇ ਬਹੁਤ ਸਾਰੇ ਕਾਲਜ ਦੇ ਆ, ਉਹਨਾਂ ਦੇ ਕੋਲ ਇੰਨੇ ਵਧੀਆ ਵਧੀਆ ਕੋਰਸ ਆ ਜਿਨ੍ਹਾਂ ਦੇ ਵਿੱਚ PR ਆ। ਕੈਨੇਡਾ ਦੀ ਲੈ ਲਓ, ਯੂਰਪ ਦੀ ਲੈ ਲਓ, ਇੱਥੇ ਦੀ ਲੈ ਲਓ, ਉਹਨਾਂ ਦੇ ਕੋਲ ਕਾਰਪੈਂਟਰੀ ਦੇ ਕੋਰਸ ਆ, ਮਸ਼ੀਨਿਸਟ ਦੀ ਬੜੀ ਸ਼ਾਰਟੇਜ ਆ ਇੱਥੇ। ਅੱਗੇ ਨਾਲ ਹੀ ਨਾਲ ਆਪਾਂ ਦੂਜਾ ਵੀ ਕੰਮ ਕਰੀ ਜਾਂਦੇ ਤੁਹਾਡਾ ਵੀ ਕਿੱਦਾਂ ਰੁਜ਼ਗਾਰ ਬਾਹਰ। ਉਹਦੇ ਨਾਲ ਪਲੰਬਿੰਗ ਹੈ, ਪਲੰਬਰ ਬਣ ਜਾਓ। ਡੀਜ਼ਲ ਮਕੈਨਿਕਸ ਦੀ ਅੱਤ ਲੋੜ ਆ, ਜਿੰਨੇ ਟਰੱਕ ਚਲਾਈ ਜਾਂਦੇ ਮਕੈਨਿਕ ਹੈ ਨਹੀਂਗੇ, ਮਕੈਨਿਕ ਕੋਈ ਨਹੀਂ ਹੈਗਾ, ਵਰਕਸ਼ਾਪਾਂ ਬਹੁਤ ਘੱਟ ਆ। ਆਟੋਮੋਬਾਈਲ ਦੇ ਤੁਸੀਂ ਇੱਥੇ ਆ ਕੇ ਕੋਰਸ ਕਰਦੇ ਹੋ, ਉੱਥੋਂ ਕਰਕੇ ਆਓ ਭਾਈ, ਸਸਤੇ ਵੀ ਆ ਤੇ ਪੱਕੀ PR ਆ। ਉਹ ਕੋਰਸ IT ਦੇ ਉੱਥੇ ਬੜੇ ਸਸਤੇ, ਪੋਲੀਟੈਕਨਿਕ ਦੇ। ਐਦਾਂ ਹੀ ਪਲਾਹੀ ਦੇ ਵਿੱਚ, ਫਗਵਾੜੇ ਦੇ ਵਿੱਚ ਕਮਿਊਨਿਟੀ ਸੈਂਟਰ ਖੁੱਲੇ ਹੋਏ ਆ। ਇੱਕ ਇੱਕ ਸਾਲ ਦੇ ਕੋਰਸ ਨਾਲ ਤੁਸੀਂ PR ਇੱਥੇ ਜਾਂ ਆਪਣੀ ਗਾਈਡ ਲੈਣ ਜਾਂ ਕੋਰਸ 45 ਸਾਲ ਤੱਕ ਵੀ ਉਹਦੇ ਵਿੱਚ ਆ ਕੇ ਰੀਜਨਲ ਏਰੀਆ 'ਚ ਪੱਕੇ ਹੋ ਸਕਦੇ ਆ। ਮੈਂ ਚੱਲ ਗਿਆ ਨਾਲ ਹੀ ਇਮੀਗ੍ਰੇਸ਼ਨ ਦੁਨਿਆਵੀ ਲੋੜਾਂ ਦੇ ਵਿੱਚ ਜਿਹੜੀਆਂ ਸਕਿੱਲਸ ਦੇ ਵਿੱਚ ਲੋੜ ਆ। ਐਦਾਂ ਹੀ ਪਲੰਬਿੰਗ ਦੀ ਗੱਲ ਕੀਤੀ ਆ, ਇਲੈਕਟ੍ਰੀਸ਼ਨ ਦੀ ਕੀਤੀ ਆ, ਹਾਰਸ ਰਾਈਡਿੰਗ ਦੀ ਬਹੁਤ ਸ਼ਾਰਟੇਜ ਆ। ਫਾਰਮਰ ਜਿਹੜੇ ਹਾਰਸ ਆ, ਜਿਨ੍ਹਾਂ ਦੇ ਹਾਰਸ ਨੂੰ ਸਾਂਭਣ ਵਾਲਿਆਂ ਦੀ, ਘੋੜਿਆਂ ਨੂੰ ਪਾਲਣ, ਉੱਥੇ ਤੁਸੀਂ ਇਹ ਕੋਰਸ ਕਰ ਲਓ ਭਾਈ, ਜਾਂ ਤੁਸੀਂ ਉਹਨਾਂ 'ਚ ਆ ਜਾਓ, ਨਾ ਕਿ ਤੁਸੀਂ ਸਾਰੇ ਬਿਜ਼ਨਸ ਐਡਮਿਨਿਸਟ੍ਰੇਸ਼ਨ 'ਚ ਆ ਗਏ, ਤੁਸੀਂ ਸਾਰੇ ਇੱਥੇ MBA 'ਚ ਆ ਗਏ, ਜਾਂ ਇੱਥੇ ਤੁਸੀਂ ਕੋਈ ਇੱਦਾਂ ਦੇ ਕੋਰਸ ਕਰਦੇ, ਉਹ ਕਿਸੇ ਨਹੀਂ ਪੁੱਛਣਾ। ਇੱਕ ਅਸੀਂ ਇਹਨਾਂ ਨੂੰ ਪੜ੍ਹੀ ਲਿਖੀ ਚੰਗੀ ਜਿਹੜੀ ਲੇਬਰ ਆ ਉਹੀ ਇਕੱਲੀ ਦੇ ਸਕਦੇ ਆ। ਉਹ ਇਹਨਾਂ ਨੂੰ ਫਾਇਦਾ ਵੀ ਆ, ਚੰਗੇ ਟੈਕਸੀ ਡਰਾਈਵਰ ਬਣਦੇ ਆ, ਚੰਗੇ ਬੱਸ ਡਰਾਈਵਰ ਬਣ ਰਹੇ ਆ, ਪੜ੍ਹੇ ਲਿਖੇ PhD ਆ, ਡਾਇਰੈਕਟਰ, DSP ਜਿੰਨੇ ਵੀ ਆ ਇੱਥੇ ਆ ਰਹੇ ਉਹਨਾਂ ਦੇ ਬੱਚੇ ਵੀ। ਪਰ ਬੇਨਤੀ ਇਹ ਆ, ਤੁਸੀਂ ਵਧੀਆ ਕੋਚਿੰਗ ਕਰਾ ਲਓ ਬੱਚਿਆਂ ਦੇ, ਖਾਸ ਕਰਕੇ ਸਪੋਰਟਸ ਦੇ ਵਿੱਚ ਵੀ ਕੋਚ ਦੇ ਕੋਰਸਸ ਦੀ ਬੜੀ ਹਾਈ ਡਿਮਾਂਡ ਆ। ਗੇਮਸ ਦਾ ਸੈਕਟਰੀ ਲੈ ਲਓ, ਸਾਰੇ ਖਾਲੀ ਪਏ ਆ। ਸੋ ਪੜ੍ਹਾਈ ਦੀ ਜਿਹੜੀ ਤੁਸੀਂ ਗੱਲ ਕਰ ਰਹੇ ਆ, ਇਹ ਪੰਜਾਬ ਸਰਕਾਰ ਨੂੰ ਓਵਰਹਾਲ ਕਰਨਾ ਚਾਹੀਦਾ। ਇੰਟਰਨੈਸ਼ਨਲ ਲੈਵਲ ਤੋਂ NRIs ਦੀ ਸਲਾਹ ਲਈ ਜਾਵੇ, ਉੱਥੋਂ ਹੀ ਪੜ੍ਹਾਈ ਕਰਾਈ ਜਾਵੇ ਤੇ ਕ੍ਰਾਸ ਜਿਹੜੀ ਆ ਐਜੂਕੇਸ਼ਨ ਐਕਸਚੇਂਜ ਹੋ ਸਕਦੀ ਹੈ। ਇੱਥੇ ਬੱਚੇ ਪੜ੍ਹ ਕੇ ਉੱਥੇ ਵੀ ਜੌਬ ਕਰ ਸਕਦੇ ਆ, ਉੱਥੇ ਵਾਲੇ ਇੱਥੇ ਆਉਣ ਨੂੰ ਵੀ ਈਜ਼ੀ ਰਹੂਗਾ। ਸੋ ਇਹ ਤੁਹਾਡੀ ਸਰਕਾਰ ਨੂੰ ਬੇਨਤੀ ਆ ਵੀ ਇਹਨੂੰ ਛੇਤੀ ਤੋਂ ਛੇਤੀ ਓਵਰਹਾਲ ਕਰਕੇ ਕਿੱਤਾਵਰ ਕੋਰਸ ਅਪਣਾਏ ਜਾਣ, ਜਿਨ੍ਹਾਂ ਦੇ ਵੋਕੇਸ਼ਨਲ ਕੋਰਸਸ ਹੋਣ, ਜਿਨ੍ਹਾਂ ਦੇ ਵਿੱਚ ਕਿ ਉੱਥੇ ਵੀ ਤੁਹਾਨੂੰ ਲੋੜ ਆ, ਮੱਛੀ ਪਾਲਣ ਆ ਜਾਂ ਫੂਡ ਪੈਕਿੰਗ ਆ ਜਾਂ ਜੂਸ ਦੀਆਂ ਫੈਕਟਰੀਆਂ ਲਾਉਣੀਆਂ, ਥੋੜ੍ਹੇ ਥੋੜ੍ਹੇ ਰੁਜ਼ਗਾਰ, ਤੁਹਾਡਾ ਸਾਰਾ ਕੁਝ ਸਿਸਟਮ ਜੋ ਦੁਨੀਆ ਅੱਗੇ ਚੱਲ ਰਹੀ ਹੈ 20-25 ਸਾਲ ਪਹਿਲਾਂ ਇਹ ਦੇਸ਼, ਇਹ ਅਪਣਾ ਲਓ ਤਾਂ ਪੰਜਾਬ ਵੀ ਉਸ ਲੈਵਲ ਤੋਂ ਇੱਕਦਮ ਜੰਪ ਕਰਕੇ ਉੱਪਰ ਆ ਜਾਊ।
ਜੀ ਬਿਲਕੁਲ, ਪਰ ਕਰਨੈਲ ਸਿੰਘ ਜੀ, ਬੜਾ ਹੀ ਵੱਡਾ ਦੁਖਾਂਤ ਹੈ ਕਿ ਪਿਛਲੇ ਕਈ ਸਾਲਾਂ ਦੇ ਦੌਰਾਨ ਪੰਜਾਬ ਦੇ ਵਿੱਚ ਜਿਵੇਂ ਕੁਝ ਲੋਕ ਗੱਲਾਂ ਕਰਦੇ ਹੁੰਦੇ ਨੇ ਕਿ ਇੱਟ ਪੱਟੋ ਨਰਸਿੰਗ ਕਾਲਜ ਨਿਕਲਿਆ ਹੁੰਦਾ, ਇੱਟ ਪੱਟੋ ਬੀਐਡ ਕਾਲਜ ਨਿਕਲਿਆ ਹੁੰਦਾ, ਇੱਟ ਪੱਟੋ ਇੰਜੀਨੀਅਰਿੰਗ ਕਾਲਜ ਨਿਕਲਿਆ ਹੁੰਦਾ, ਕਿ ਕਾਲਜ ਨੇ ਜਿਹੜੇ ਉਹਨਾਂ ਦੀ ਇੰਨੀ ਕੁ ਜ਼ਿਆਦਾ ਭਰਮਾਰ ਹੈ ਜਿਨ੍ਹਾਂ ਦੇ ਵਿੱਚ ਬੱਚੇ ਓਨੇ ਨਹੀਂ ਹੈ, ਨਾਨ ਅਟੈਂਡਿੰਗ ਬੱਚੇ ਨੇ ਜੋ ਕਲਾਸਿਸ ਲਗਾਉਣ ਨਹੀਂ ਜਾਂਦੇ। ਉਹੀ ਗੱਲ ਤੁਹਾਡੇ ਵਾਲੀ, ਵੱਡੇ ਘਰਾਂ ਦੇ ਜਵਾਕ ਨੇ, ਵੱਧੋ ਵੱਧ ਪੈਸਾ ਦੇ ਦਿੰਦੇ ਨੇ, ਉਸ ਦੇ ਹਿਸਾਬ ਨਾਲ ਹੀ ਪਾਸ ਹੋ ਜਾਂਦੇ ਨੇ, ਤਾਂ ਫਿਰ ਉਸ ਤੋਂ ਬਾਅਦ ਉਹਨਾਂ ਨੂੰ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ, ਕਿਉਂਕਿ ਜੌਬਸ ਦੇ ਲਈ ਟੈਸਟ ਦੇਣੇ ਪੈਂਦੇ ਨੇ, ਟੈਸਟ ਦੇ ਵਿੱਚ ਕਲੀਅਰ ਨਹੀਂ ਹੋ ਪਾਉਂਦੇ ਤਾਂ ਫਿਰ ਬੇਰੁਜ਼ਗਾਰ ਹੀ ਘੁੰਮਣਾ ਪੈਂਦਾ। ਸੋ ਆਖਿਰਕਾਰ ਆਪਾਂ ਦਈਏ ਦੋਸ਼ ਤਾਂ ਕਿਹਨੂੰ ਦਈਏ? ਮਾਪਿਆਂ ਨੂੰ ਦਈਏ, ਬੱਚਿਆਂ ਨੂੰ ਦਈਏ ਜਾਂ ਉਹਨਾਂ ਲੀਡਰਾਂ ਨੂੰ ਦਈਏ ਜਿਨ੍ਹਾਂ ਨੇ ਆਪਣੇ ਵੱਡੇ ਵੱਡੇ ਕਾਲਜ ਉਸਾਰ ਦਿੱਤੇ ਨੇ, ਪੈਸੇ ਹੜੱਪ ਲਏ ਨੇ, ਪਰ ਬੱਚਿਆਂ ਦਾ ਜਿਹੜਾ ਭਵਿੱਖ ਹੈ ਉਹ ਹਨੇਰੇ ਵੱਲ ਧਕੇਲ ਦਿੱਤਾ ਹੈ। ਬਹੁਤ ਹੀ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਬਹੁਤ ਸਾਰੀਆਂ ਚੀਜ਼ਾਂ ਨਵੀਆਂ-ਨਵੀਆਂ ਲੈ ਕੇ ਆਉਂਦੇ ਹੋ, ਗੱਲਾਂ ਨਵੀਆਂ-ਨਵੀਆਂ ਲੈ ਕੇ ਆਉਂਦੇ ਹੋ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦੇਣ ਦੇ ਲਈ, ਕਿਉਂਕਿ ਪੰਜਾਬ ਚੋਂ ਇਹ ਗੱਲ ਕਿਸੇ ਤੋਂ ਲੁਕੀ ਨਹੀਂ ਹੈ, ਪੂਰੀ ਦੁਨੀਆ ਨੂੰ ਪਤਾ ਹੈ ਕਿ ਪੰਜਾਬ ਦੇ ਬੱਚੇ ਲਗਾਤਾਰ ਬਾਹਰ ਜਾ ਰਹੇ ਨੇ। ਵਧੀਆ ਐਜੂਕੇਸ਼ਨ ਵਾਲੇ, ਚੰਗੇ ਇੰਟੈਲੀਜੈਂਟ ਜਿਹੜੇ ਬੱਚੇ ਨੇ, ਚੰਗੇ ਵਧੀਆ ਘਰਾਂ ਦੇ ਬੱਚੇ ਨੇ, ਉਹ ਪੈਸਾ ਲਾ ਕੇ ਬਾਹਰ ਜਾ ਰਹੇ ਨੇ। ਜਿਨ੍ਹਾਂ ਕੋਲੇ ਪੈਸਾ ਘੱਟ ਹੈ, ਉਹ ਆਪਣੀਆਂ ਜ਼ਮੀਨਾਂ, ਜਾਇਦਾਦਾਂ, ਮਾਪਿਆਂ ਦੇ ਗਹਿਣੇ, ਪਤਾ ਨਹੀਂ ਵਿਚਾਰੇ ਕੀ ਕੁਝ ਵੇਚ ਵੱਟ ਕੇ ਬਾਹਰ ਜਾ ਰਹੇ ਨੇ ਕਿ ਕੁਛ ਨਾ ਕੁਛ ਜਾ ਕੇ ਬਣੇ। ਪਰ ਹੁਣ ਪਿਛਲੇ ਕਈ ਮਹੀਨਿਆਂ ਤੋਂ ਜੋ ਲਗਾਤਾਰ ਖਬਰਾਂ ਆ ਰਹੀਆਂ ਨੇ, ਖਾਸ ਕਰਕੇ ਜੇ ਕੈਨੇਡਾ ਦੀ ਗੱਲ ਕੀਤੀ ਜਾਵੇ, ਕਿਉਂਕਿ ਸਭ ਨੂੰ ਇਹ ਲੱਗਦਾ ਵੀ ਕੈਨੇਡਾ ਦੇ ਵਿੱਚ ਪੀਆਰ ਛੇਤੀ ਮਿਲ ਜਾਂਦੀ ਹੈ, ਇਸ ਲਈ ਸਭ ਦਾ ਝੁਕਾਅ ਜ਼ਿਆਦਾਤਰ ਕੈਨੇਡਾ ਵੱਲ ਹੀ ਹੁੰਦਾ ਹੈ। ਪਰ ਉੱਥੋਂ ਜਿਸ ਹਿਸਾਬ ਦੀਆਂ ਮੌਤਾਂ ਦਾ ਸਿਲਸਿਲਾ ਚੱਲ ਰਿਹਾ ਹੈ ਕਿ ਹਰ ਹਫ਼ਤੇ ਕਿਸੇ ਨਾ ਕਿਸੇ ਨੌਜਵਾਨ ਦੀ ਮੌਤ ਹੋ ਰਹੀ ਹੈ, ਤਾਂ ਮੈਂ ਆਸਟ੍ਰੇਲੀਆ ਦੀ ਗੱਲ ਵੀ ਕਰਾਂ ਤਾਂ ਉੱਥੇ ਵੀ ਕਈ ਹਾਦਸੇ ਇਦਾਂ ਦੇ ਹੋ ਰਹੇ ਨੇ ਜਿੱਥੇ ਨੌਜਵਾਨ ਮੁੰਡੇ ਕੁੜੀਆਂ ਦੀਆਂ ਮੌਤਾਂ ਹੋ ਰਹੀਆਂ ਨੇ। ਪੰਜਾਬ ਵੱਲ ਬਹੁਤ ਸਾਰੀਆਂ ਲਾਸ਼ਾਂ ਵਾਪਸ ਆ ਰਹੀਆਂ ਨੇ, ਦਿਲ ਨੂੰ ਝੰਜੋੜ ਦੇਣ ਵਾਲੀਆਂ ਇੱਕ ਖਬਰਾਂ ਨੇ। ਇਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਕੋਈ ਇਹ ਉਹੀ ਕਾਰਨ ਆ ਜੀ, ਜਿੱਦਾਂ ਹੁਣ ਵੀ ਪੁਰਾਣੇ ਸਿਸਟਮ ਨੂੰ ਲੈ ਕੇ ਜਦੋਂ ਕਿ ਬਾਹਰ ਆਉਂਦੇ ਸੀ ਕੈਨੇਡਾ ਦੇ ਵਿੱਚ ਆਪਣੇ ਪੁਰਖੇ ਪਹਿਲੇ ਜਾਂ ਸੀਨੀਅਰ ਜਿੰਨੇ ਵੀ ਸਾਡੇ, ਉਹਨਾਂ ਨੇ ਮਿਹਨਤ ਕੀਤੀ ਆ, ਜਿਹੜੀ ਵੀ ਉਹਨਾਂ ਨੂੰ ਮਿਲੀ, ਉਹਨਾਂ ਨੇ ਕੋਈ ਆਈਲੈਟਸ ਨਹੀਂ ਦੇਖੀ ਕੁਛ ਵੀ। ਪਰ ਜਦੋਂ ਜਾਂਦੇ ਸੀ ਉਦੋਂ ਐਕਸਚੇਂਜ ਰੇਟ ਦਾ ਵੀ ਫਰਕ ਸੀ ਕਾਫੀ ਸਾਰਾ, ਉੱਥੇ ਇਹ ਵੀ ਸੀਗਾ ਵੀ ਬਾਹਰ ਕੈਨੇਡਾ ਜਾ ਕੇ ਛੁੱਟੀਆਂ ਜਾਣਾ ਜਾਂ ਉਹਨਾਂ ਪਰਿਵਾਰਾਂ ਨੇ ਆਉਣਾ, ਤਾਂ ਉਹ ਬਿਗ ਡਿਫਰੈਂਸ ਸੀਗਾ।
ਹੂੰ
ਹੁਣ ਇਹ ਹੋ ਗਿਆ ਵੀ ਜਦੋਂ ਕੋਰਸ ਦੇ ਵਿੱਚ ਬੱਚਾ ਆਉਂਦਾ ਆ, ਉਹਦਾ ਕੋਟਾ ਫੁੱਲ ਹੋ ਜਾਂਦਾ। ਸਾਰੇ ਜਿੱਦਾਂ ਹੁਣ ਮੈਂ ਇੱਥੇ ਕਹਿ ਹੀ ਦਿੰਦਾ, ਇਹ ਭੇਡ ਚਾਲ ਜਿਹਦੇ ਵਿੱਚ ਪੈ ਜਾਂਦੇ, ਇੱਕੋ ਹੀ ਫੁਹਾਰਾ ਵੀ ਕੁਕਰੀ ਕਰ ਲਓ ਜੀ, ਹੁਣ ਤੁਸੀਂ ਆਹ ਕੋਰਸ ਬਿਜ਼ਨਸ ਮੈਨੇਜਮੈਂਟ 'ਚ ਕਰ ਲਓ, ਜਿੱਧਰ ਈਜ਼ੀ ਵੀਜ਼ਾ ਮਿਲਦਾ।
ਹੂੰ
ਮਤਲਬ ਉਹ ਉਹਨਾਂ ਦਾ ਵੀ ਇਹੀ ਹੁੰਦਾ ਆ ਵੀ ਜਿੱਧਰ ਈਜ਼ੀ ਵੀਜ਼ਾ, ਇੱਕ ਵਾਰੀ ਚਲੇ ਜਾਓ, ਬਾਰ-ਬਾਰ ਫਿਰ ਦੇਖੀ ਜਾਊਗੀ।
ਹੂੰ
ਉਹ ਦੇਖੀ ਜਾਊ ਦੇ ਵਿੱਚ ਆਪਾਂ ਬੱਚਿਆਂ ਨੂੰ ਝੋਕੀ ਜਾ ਰਹੇ ਹਾਂ, ਜਿੱਦਾਂ ਕਿ ਉਹਦੇ ਵਿੱਚ ਨਾ ਬੋਇਲਰ ਦੇ ਵਿੱਚ ਜਿੱਦਾਂ ਕਹਿ ਲਓ ਵੀ ਅੱਗ ਦੇ ਵਿੱਚ ਝੋਕਣ ਵਾਲੀ ਗੱਲ ਆ ਬਲਦੀ 'ਚ। ਉੱਥੇ ਆ ਕੇ ਜੋ ਸਿਸਟਮ ਦੇਖਦੇ ਆ, ਇੰਨੀ ਸਪੀਡ ਨਾਲ ਚੱਲਦਾ ਆ, ਉਹ ਥੋੜੇ ਦਿਨਾਂ ਦੇ ਵਿੱਚ ਜਾਂ 3 ਜਾਂ 4 ਮਹੀਨਿਆਂ 'ਚ ਉਹ ਕੋਟਾ ਫਿਲ ਹੋ ਜਾਂਦਾ। ਉਹ ਤੋਂ ਬਾਅਦ ਬੱਚਾ ਉਹ ਕੋਰਸ ਛੱਡ ਕੇ ਹੋਰ ਕਿਸੇ ਪਾਸੇ ਜਾਣ ਜੋਗੇ ਨਾ, ਕਿਸੇ ਨੂੰ ਉਹ ਦੱਸਣ ਜਾਣ ਹੁੰਦਾ, ਕਿਉਂਕਿ ਉਹਨੂੰ ਥੋੜਾ ਚਾਅ ਵੀ ਹੁੰਦਾ ਉਸ ਉਮਰ 'ਚ, ਉਹ ਜਿੱਦ ਵੀ ਕਰਦੇ ਆ। ਜਿਹਦਾ 21, 22, 23 ਸਾਲ ਦੇ ਹੋਣ, ਉਹਨਾਂ ਨੂੰ ਐਕਸਪੀਰੀਅੰਸ ਵੀ ਹੋਵੇ।
ਹੂੰ
ਹੁਣ ਕੱਲੀ ਇੰਗਲਿਸ਼ ਸਿੱਖ ਲਈ ਆ, ਮੰਨ ਲਓ ਪੰਜਾਬੀ ਸਿੱਖ ਲਈ ਆ, ਆਪਣੀ ਲੈਂਗੁਏਜ ਹੀ ਆ ਨਾ, ਲੈਂਗੁਏਜ ਸਿੱਖ ਲਈ ਆਪਾਂ, ਇੰਗਲਿਸ਼ ਪੰਜਾਬੀ ਦੀ ਗੱਲ ਨਾ ਕਰੀਏ।
ਹੂੰ ਜੀ।
ਉਹਦੇ ਨਾਲ ਘਰ ਦੇ ਸੋਚਦੇ ਸਾਡਾ ਬੱਚਾ ਪਤਾ ਨਹੀਂ ਬਹੁਤ ਇੰਟੈਲੀਜੈਂਟ ਹੋ ਗਿਆ ਵੀ ਇੰਗਲਿਸ਼ ਬੋਲਦਾ।
ਹੂੰ
ਜਿਹੜਾ ਪੰਜਾਬੀ ਵਾਲਾ ਇੱਕ ਮਾਹਰ ਬੰਦਾ ਆ ਜਾਂ ਇੱਕ ਪੰਜਾਬੀ ਵਾਲਾ ਬੰਦਾ ਆ, ਇਹਦਾ ਮਤਲਬ ਇਹ ਨਹੀਂ ਹੈਗਾ ਕਿ ਉਹਦੀ ਉਹ ਨਹੀਂ ਵੀ ਉਹ ਮਾਹਰ ਨਹੀਂ ਹੈਗਾ, ਉਹ ਵੀ ਮਾਹਰ ਆ।
ਹੂੰ
ਇਦਾਂ ਜਿਹੜਾ ਇਹ ਨਹੀਂ ਕਹਿ ਸਕਦਾ ਵੀ ਗੋਰਾ ਇੱਕ ਬਹੁਤ ਮਾਹਰ ਆ, ਉਹਨੂੰ ਇੰਗਲਿਸ਼ ਬਹੁਤ ਆਉਂਦੀ ਆ, ਪਰ ਉਹ ਹੁੰਦਾ ਮਾਹਰ ਹੈ ਨਹੀਂ ਕਿਸੇ ਕੰਮ 'ਚ ਵੀ। ਜਿੱਦਾਂ ਹੁਣ ਕਾਰਪੈਂਟਰ ਦੀ ਸਕਿੱਲ ਦੀ ਲੋੜ ਆ, ਉਹ ਕਾਰਪੈਂਟਰ ਨਹੀਂ ਮਿਲ ਰਹੇ ਲੋਕਲ, ਤਾਂ ਹੀ ਬਾਹਰੋਂ ਮੰਗਾਉਂਦੇ ਆ। ਇਹਦਾ ਮਤਲਬ ਉਹਨਾਂ ਕੋਲ ਸਕਿੱਲ ਨਹੀਂ ਹੈਗੀ।
ਹੂੰ
ਸੋ ਬੇਨਤੀ ਉਹੀ ਆ ਜਾਂਦੀ ਆ ਵੀ ਜਦੋਂ ਉਹਨਾਂ ਨੂੰ ਰੁਜ਼ਗਾਰ ਜਾਂ ਉਹ ਚਿੱਟ ਕਰ ਰਹੀਆਂ ਜਾਂ ਈਜ਼ੀ ਜੌਬਸ ਨਹੀਂ ਮਿਲਦੀਆਂ, ਜਾਂ ਕਿ ਟੋਇਲਟਾਂ ਸਾਫ਼ ਕਰਨੀਆਂ ਜਾਂ ਕਲੀਨਿੰਗ ਦੀਆਂ ਜੌਬਸ ਹੁੰਦੀਆਂ ਜਾਂ ਧੁੱਪੇ ਰਹਿਣਾ ਜਾਂ ਕਿ ਸ਼ੈਫ ਜਾਂ ਉੱਥੇ ਰਹਿਣਾ ਜਾਂ ਕੋਈ ਹੋਰ ਇਦਾਂ ਦੇ ਕੋਰਸ ਕਰਨੇ ਟਰੱਕਿੰਗ ਦੇ ਰਿਸਕੀ ਵਾਲੇ, ਜਾਂ ਪੈਸੇ ਦੀ ਦੌੜ ਮਗਰ ਜਿਹੜੇ ਪੈਸੇ ਘਰੋਂ ਚੱਕ, ਬਹੁਤ ਸਾਰੀਆਂ ਆਰਥਿਕ ਪ੍ਰੋਬਲਮਸ ਵੀ ਹੋ ਜਾਂਦੀਆਂ ਜਦੋਂ ਲੋਨ ਚੱਕ ਚੱਕ ਕੇ ਇੱਕ ਦੂਜੇ ਦੀ ਭੇਡ ਚਾਲ ਮਗਰ ਫਸ ਕੇ ਜਿਹੜੇ ਅਫੋਰਡ ਨਹੀਂ ਵੀ ਕਰ ਸਕਦੇ, ਉਹ ਵੀ ਫੇਰ ਰਿਸਕ ਲੈਂਦੇ ਆ ਜ਼ਮੀਨਾਂ ਵੇਚ ਕੇ, ਲੋਨ ਲੈ ਕੇ।
ਹੂੰ
ਔਰ ਵਿੱਚ ਇਹ ਵੀ ਹੁੰਦੇ ਆ ਗਲਤ ਬੰਦੇ ਜਿਹੜੇ ਕਿ 5 ਲੱਖ ਜਾਂ 2 ਲੱਖ ਜਾਂ ਲੱਖ ਦੀ ਫੀਸ ਆ ਉਹਨਾਂ ਦੇ ਕੋਰਸ ਦੀ, ਉਹਨਾਂ ਤੋਂ 25, 30, 30, 50, 50 ਲੱਖ ਲੈ ਕੇ ਉਹ ਪੂਰਾ ਕਰਨਾ। ਉਹ ਜਦੋਂ ਚਾਹੁੰਦੇ ਛੇਤੀ ਆ ਕੇ ਫਿਰ ਉਹ ਡ੍ਰੀਮ ਜਿਹੜੇ ਲਏ ਆ ਇਹਨਾਂ ਨੇ ਬੜੇ ਰੰਗਲੇ, ਬਹੁਤ ਸਵਰਗਾਂ ਦੇ, ਉਹ ਗੱਲਾਂ ਨਹੀਂ ਹੈਗੀਆਂ ਇੱਥੇ ਬਿਲਕੁਲ। ਮਿਹਨਤ ਕਿਰਤ ਕਰਨੀ ਬਹੁਤ ਪੈਂਦੀ ਆ ਔਰ 10-20 ਸਾਲਾਂ ਤੱਕ ਇੱਕ ਜਨਰੇਸ਼ਨ ਨੂੰ ਸੈੱਟ ਹੋਣ ਲਈ ਘੱਟੋ ਘੱਟ ਵੀ ਜੇ ਤੁਸੀਂ ਕੋਰਸ ਆਪਣੇ ਜਦੋਂ ਲੋੜੀਂਦੇ ਰੀਜਨਲ ਏਰੀਆ ਜਾਓ ਤਾਂ ਤੁਸੀਂ ਕਿਤੇ 4-5 ਸਾਲ ਸੈੱਟ ਹੋਵੋਗੇ। ਬਹੁਤ ਘੱਟ ਆ, ਬੱਚੇ ਮਿਹਨਤੀ ਵੀ ਬਹੁਤ ਆ, ਪਰ ਮਾਪਿਆਂ ਨੂੰ ਡਬਲ ਹੁੰਦੀ ਆ ਵੀ ਇੰਡੀਆ ਦਾ ਵੀ ਉਹ ਵਾਪਸ ਕਰੇ ਪੈਸਾ ਤੇ ਆਪਣੀਆਂ ਫੀਸਾਂ ਵੀ ਚਲਾਵੇ।
ਹੂੰ
ਇਸ ਤਣਾਅ ਦੇ ਵਿੱਚ ਉਹ ਇੱਕ ਸਾਧਨ ਕਾਰਨ ਬਣ ਜਾਂਦੇ ਆ। ਇਦਾਂ ਦੀਆਂ ਡੈਥਸ ਦੀਆਂ ਟੈਂਸ ਹੋ ਰਹੀਆਂ, ਖਾਸ ਕਰਕੇ ਬੱਚਿਆਂ ਲਈ ਤਾਂ ਵੈਰੀ ਹਾਰਡ ਹੈ। ਸੋ ਇਹਦੇ ਬਾਰੇ ਬਿਲਕੁਲ ਸੋਚੋ, ਸਾਰਿਆਂ ਨੂੰ ਧਿਆਨ ਨਾਲ ਸੋਚ ਕੇ ਫੇਰ ਅਗਲਾ ਸਟੈਪ ਲਿਆ ਕਰੋ।
ਜੀ ਜੀ।
ਤੁਹਾਡੇ ਕੋਲ ਬਹੁਤ ਸਾਰੇ ਲੋਕਲ ਕਾਲਜਸ ਹੈਗੇ ਆ ਵੋਕੇਸ਼ਨਲ, ਤੁਸੀਂ ਉੱਥੇ 2 ਸਾਲ ਲਈ, ਸਾਲ ਲਈ ਰੁਕ ਜਾਓ। ਜਿਹੜਾ ਤੁਸੀਂ ਇੱਥੇ ਆ ਕੇ ਇੰਨੇ ਖਰਚੇ ਦੇਣੇ ਆ, ਰੈਂਟ ਬੜੇ ਹੋਏ ਹੋ ਆ, ਗਰੋਸਰੀਜ਼ ਬੜੀਆਂ ਹਾਰਡ ਆ, ਇੰਟਰਸਟ ਰੇਟ ਵਧੇ ਹੋਏ ਆ, ਸਿਸਟਮ ਆ ਸਾਰੇ ਦੇ ਵਿੱਚ ਤੁਸੀਂ ਫਸ ਜਾਂਦੇ ਆ।
ਹੂੰ
ਇਹ ਜਾਲ ਹੀ ਇੱਕ ਇਸ ਤਰ੍ਹਾਂ ਦਾ ਥੋੜ੍ਹੇ ਚਿਰ 'ਚ ਆਪਾਂ ਇਹਨੂੰ ਐਕਸਪਲੇਨ ਕਰਨਾ too hard.
Karnail Singh ji, ਸਮਾਂ ਸਾਡੇ ਕੋਲ ਸਿਰਫ ਤੇ ਸਿਰਫ 1 ਮਿੰਟ ਦਾ ਬਾਕੀ ਰਹਿ ਗਿਆ। ਜਾਂਦੇ ਜਾਂਦੇ ਤੁਸੀਂ ਦਰਸ਼ਕਾਂ ਨੂੰ ਕੋਈ ਹੋਰ ਇਨਫੋਰਮੇਸ਼ਨ ਦੇਣਾ ਚਾਹੁੰਦੇ ਹੋ ਤਾਂ ਦੇ ਸਕਦੇ ਹੋ।
ਹਾਂਜੀ, ਇੱਕ ਲੋੜੀਂਦੀ ਜਾਣਕਾਰੀ ਸਾਡੇ ਸਾਰਿਆਂ ਵਾਸਤੇ, ਪੰਜਾਬੀਆਂ ਲਈ, ਇੰਡੀਅਨ ਲਈ, ਜੋ ਵੀ ਆ, ਵੀ ਆਸਟ੍ਰੇਲੀਅਨ ਇੰਡੀਅਨ ਇੱਕ ਹਿਸਟਰੀ ਦੇ ਸਾਡੇ ਇੱਥੇ ਬਹੁਤ ਹੀ ਵੱਡਾ ਡਿਪਾਰਟਮੈਂਟ ਆ ਜੋ ਕਿ ਇੱਥੇ ਖੋਜ ਕਰਦਾ ਰਹਿੰਦਾ। Still trying to identify this young Sikh cane cutter ਸੀਗਾ। ਸ਼ੂਗਰ ਉਦੋਂ ਬੰਦੇ ਆਪਣੇ ਗੰਨੇ ਦੇ ਫਾਰਮਾਂ 'ਚ ਕੱਟਦੇ ਹੁੰਦੇ ਸੀ, ਕਟਾਈ ਕੇਨਸ ਦੇ ਵਿੱਚ, ਖਾਸ ਕਰਕੇ ਕੇਨਸ ਸ਼ੋਅ ਦੇ ਵਿੱਚ ਇੱਕ ਸ਼ੋਅ ਹੁੰਦਾ ਉੱਥੇ। ਉਹ 1947 ਦੇ ਵਿੱਚ, 1947 ਦੇ ਵਿੱਚ ਕੋਟ ਪੈਂਟ ਪਾ ਕੇ ਆ ਗਿਆ ਆ ਸਿੰਘ, ਦੇਖ ਸਕਦੇ ਤੁਸੀਂ। ਉਹ ਉਹਦੇ ਪੁਰਖਿਆਂ, ਉਹਦੇ ਅੱਗੇਲੇ ਜਿਹੜੇ ਉਹਦੇ ਜਨਰੇਸ਼ਨ ਆਇਆ, ਉਹਦੇ ਬੱਚੇ, ਦਾਦੇ ਪੜਦਾਦੇ ਦੇ, ਉਹ ਉਹਨਾਂ ਨੂੰ ਅਸੀਂ ਸ਼ੇਅਰ ਕਰਨਾ ਚਾਹੁੰਦੇ ਆ। ਉਹ ਲੱਭ ਨਹੀਂ ਰਿਹਾ ਬੰਦਾ ਵੀ ਉਹ ਕੋਈ ਵੀ ਬੰਦਾ ਉਹਦੇ ਪਰਿਵਾਰ ਚੋਂ ਅੱਗੋਂ ਹੋਵੇ ਇਸ ਏਰੀਆ ਚੋਂ, ਉਹ ਦੇਖ ਕੇ ਤਾਂ ਜਾਣਕਾਰੀ ਸਾਡੇ ਨਾਲ ਸਾਂਝੀ ਕਰ ਸਕਦੇ ਆ। ਅਸੀਂ ਉਹਨਾਂ ਦੀ ਫੋਟੋ ਦੇ ਸਕਦੇ ਆ। ਉਸ ਡਿਪਾਰਟਮੈਂਟ ਨੇ ਸਾਡੇ ਨਾਲ ਕੰਟੈਕਟ ਕੀਤਾ ਵੀ ਇਹ ਸ਼ੇਅਰ ਕਰੋ, ਉਹਦੇ ਬੱਚਿਆਂ ਨੂੰ ਜਾਂ ਉਹਦੀ ਅੱਗੇ ਦੂਜੀ ਤੀਜੀ ਜਨਰੇਸ਼ਨ ਜੇ ਇੰਡੀਆ ਜਾਂ ਕਿਤੇ ਵੀ ਰਹਿੰਦੀ ਆ, ਉਹਨੂੰ ਉਹ ਸੱਦਣਾ ਚਾਹੁੰਦੇ ਆ। ਇਹ ਸਾਡੇ ਲਈ ਬਹੁਤ ਮਾਣ ਵਾਲੀ ਗੱਲ ਹੋਊਗੀ। ਪਲੀਜ਼ ਨੋਟ ਕਰਿਓ।
ਜੀ ਬਿਲਕੁਲ, ਤੇ ਕਰਨੈਲ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਬਹੁਤ ਵਧੀਆ ਸਲੀਕੇ ਦੇ ਨਾਲ ਤੁਸੀਂ ਸਾਰੇ ਹੀ ਸਵਾਲਾਂ ਦੇ ਜਵਾਬ ਦਿੱਤੇ। ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਸਾਡੇ ਇਸ ਪ੍ਰੋਗਰਾਮ ਨੂੰ ਬੇਹੱਦ ਪਿਆਰ ਦਿੰਦੇ ਹੋ, ਸਤਿਕਾਰ ਦਿੰਦੇ ਹੋ, ਬਹੁਤ ਜ਼ਿਆਦਾ ਸ਼ੇਅਰ ਕਰਦੇ ਹੋ, ਤਾਂ ਹੋਰ ਵੀ ਜ਼ਿਆਦਾ ਸ਼ੇਅਰ ਕਰਿਆ ਕਰੋ ਤਾਂ ਕਿ ਪ੍ਰੋਗਰਾਮ ਦੇ ਵਿੱਚ ਜੋ ਵਧੀਆ ਜਾਣਕਾਰੀ ਹੁੰਦੀ ਹੈ ਉਹ ਵੱਧੋ ਵੱਧ ਦਰਸ਼ਕਾਂ ਤੱਕ ਪਹੁੰਚਾਈ ਜਾ ਸਕੇ, ਖਾਸ ਕਰਕੇ ਪੰਜਾਬ ਦੇ ਕੋਨੇ-ਕੋਨੇ ਤੱਕ ਪਹੁੰਚਾਈ ਜਾ ਸਕੇ, ਤਾਂ ਕਿ ਪੰਜਾਬੀਆਂ ਨੂੰ ਪਤਾ ਲੱਗ ਸਕੇ ਕਿ ਇਮੀਗ੍ਰੇਸ਼ਨ ਦੇ ਵਿੱਚ ਕਿਹੜੀਆਂ-ਕਿਹੜੀਆਂ ਨਵੀਆਂ ਗੱਲਾਂ ਆਈਆਂ ਨੇ, ਬੱਚੇ ਉਹਨਾਂ ਚੀਜ਼ਾਂ ਨੂੰ ਫੋਲੋ ਕਰ ਸਕਣ ਤੇ ਨਾਲ ਦੀ ਨਾਲ ਆਸਟ੍ਰੇਲੀਆ ਦੇ ਵਿੱਚ ਵਸਦੇ ਜਿਹੜੇ ਪੰਜਾਬੀ ਨੇ, ਕਮਿਊਨਿਟੀ ਦੇ ਨਾਲ ਰਿਲੇਟਡ ਜੋ ਖਬਰਾਂ ਹੁੰਦੀਆਂ ਨੇ ਉਹ ਵੀ ਉਹਨਾਂ ਤੱਕ ਜ਼ਰੂਰ ਪਹੁੰਚਾਈਆਂ ਜਾਣ। ਸੋ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ ਜੀ, ਮਿਲਾਂਗੇ ਆਪਾਂ ਅਗਲੇ ਹਫਤੇ ਫਿਰ ਤੋਂ ਸਾਡੇ ਖਾਸ ਪ੍ਰੋਗਰਾਮ ਆਸਟ੍ਰੇਲੀਆ ਡਾਇਰੀ ਦੇ ਵਿੱਚ। ਤਦ ਤੱਕ ਦੇ ਲਈ ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।